ਬੂ ਆ ਕੀ ਹੋਣ ਲੱਗ ਗਿਆ? ਚੱਕਰ ਜਾਉਣ ਲੱਗ ਗਏ। ਉਹ ਚੱਕਰ ਜਿਹੇ ਆਈ ਜਾਂਦੇ ਆ, ਕੀ ਹੋਈ ਜਾਂਦਾ ਹੈ?
ਉਹ ਮਰ ਜਾ, ਖੜਕਾ ਜਿਹਾ ਕਰਦਾ ਬੂ ਮੈਂ ਮਰ ਜਾਣੀ। ਉਹ ਪਾਲੀ ਨੂੰ ਕੀ ਹੋਇਆ ਕਿ ਮੈਂ ਡਿੱਗ ਪਈ? ਕੁੜੇ ਕੀ ਹੋ ਗਿਆ? ਪਾਲੀ ਨੀ ਪਾਲੀ, ਪਾਲੀ ਖੜੀ ਹੋ, ਖੜੀ ਹੋ ਭੈਣੇ, ਖੜੀ ਹੋ, ਖੜੀ ਲੈ, ਖੜੀ ਹੋ ਲੈ, ਉੱਠ ਮਾੜਾ ਸਹਾਰਾ ਦੇ ਭੈਣੇ। ਹਾਏ ਹਾਏ, ਨੀ ਨੀ ਹੋ ਕੀ ਗਿਆ ਤੈਨੂੰ ਕੁੜੇ? ਬੈਠ ਇੱਥੇ। ਕੀ ਹੋ ਗਿਆ ਭੈਣੇ ਤੈਨੂੰ?
ਪਤਾ ਨੀ, ਚੱਕਰ ਜਿਹਾ ਆ ਗਿਆ ਨੀ ਭੈਣੇ।
ਚੱਕਰ ਆ ਗਿਆ? ਅੱਗੇ ਤਾਂ ਕਦੇ ਆਇਆ ਨਹੀਂ ਭੈਣੇ ਤੈਨੂੰ।
ਹਮ।
ਪਾਣੀ ਲਿਆ ਕੇ ਦੇਵਾਂ? ਪਾਣੀ ਲਿਆਵਾਂ?
ਲਿਆ ਘੁੱਟ ਕ।
ਚੰਗਾ ਮੈਂ ਲਿਆਉਣੀ ਲਾ, ਠੀਕ ਕਰਕੇ ਪੈ ਜਾ ਲੱਤਾਂ। ਉਹ ਮੈਂ ਮਰ ਜਾਂ, ਬਾਹਰ ਖੁੱਲਾ ਪਿਆ, ਬਾਹਰ ਜਾ ਭੇੜਦਾ ਨਹੀਂ ਕੌਂਦਾ ਜਾਂਦਾ ਅਗਲਾ ਖੁਆ ਕੀ ਹੋ ਗਿਆ। ਲੱਭੂ ਮੈਂ ਮਰ ਜਾਂ, ਬਾਲਟੀ ਵੀ ਕਿਵੇਂ ਸੜਤੀ। ਪਾਣੀ ਲਿਆਉਣੀ ਆ ਮੈਂ ਭੱਜ ਕੇ ਆ ਗਈ ਮੈਂ। ਉਹ ਮੈਂ ਮਰ ਜਾ, ਮੈਂ ਪਾਣੀ ਲੈ ਕੇ ਜਾਵਾਂ। ਇਹਨੂੰ ਇਹ ਚੱਕਰ ਕਿਉਂ ਆ ਗਿਆ? ਪਤਾ ਨਹੀਂ ਕੀ ਹੋ ਗਿਆ। ਅੱਗੇ ਤਾਂ ਕਦੇ ਇਹਨੂੰ ਚੱਕਰ ਨਹੀਂ ਆਇਆ। ਕੱਲੀ ਜਾਣੀ ਆ ਇੱਕ ਘਰੇ, ਉਹ ਤਾਂ ਦੋਨੇ ਭਰਾ ਨਹੀਂ ਘਰੇ। ਪਾਲੀ ਲੈ ਭੈਣੇ ਪਾਣੀ ਪੀ ਲਾ, ਲੈ ਖੜੀ ਹੋ।
ਲਿਆ ਭੈਣੇ।
ਪਾਲੀ ਅੱਗੇ ਤਾਂ ਕਦੇ ਤੈਨੂੰ ਚੱਕਰ ਨਹੀਂ ਸੀ ਆਇਆ, ਅੱਜ ਕਿਵੇਂ ਆ ਗਿਆ? ਚੱਲ ਪਾਣੀ ਪੀ ਲੈ ਪਹਿਲਾਂ, ਪੀ ਤਾਂ ਲੈ ਘੁੱਟ।
ਬਸ ਪਤਾ ਨੀ ਕੀ ਹੋ ਗਿਆ, ਐਂ ਤੁਰੀ ਆਉਂਦੀ ਸੀ ਮੈਂ ਤੇ ਇੱਧਰੋਂ ਕੰਮ ਕਰਕੇ, ਚੱਕਰ ਆ ਗਿਆ, ਹੁਣ ਫੇਰ ਆਈ ਜਾਂਦਾ ਲੈ।
ਹਾਂ ਹਾਂ, ਫਿਰ ਕੋਈ ਡਾਕਟਰ ਦੇ ਦਿਖਾ ਕੇ ਆਈਏ, ਗੋਲੀ ਦਵਾਈ ਲਿਆ ਕੇ ਦੇਵਾਂ ਤੈਨੂੰ? ਕੋਈ ਗੋਲੀ ਲਿਆ ਕੇ ਦੇਵਾਂ?
ਦੇਖ ਲੈ, ਕੋਈ ਚੱਕਰ ਵਾਲੀ ਗੋਲੀ ਹੈਗੀ ਤਾਂ ਲਿਆ ਦੇ ਤਾਂ, ਮੈਨੂੰ ਬਾਲੇ ਚੱਕਰ ਆਈ ਜਾਂਦੇ, ਸਿਰ ਹੀ ਘੁੱਕੀ ਜਾਂਦਾ ਹੈ।
ਗੋਲੀ ਤਾਂ ਭੈਣੇ ਮੈਂ ਲਿਆ ਜਾਨੀ ਆ, ਦੇਖ ਹੁਣ ਕੋਈ ਘਰੇ ਨਹੀਂ, ਭੱਜ ਕੇ ਮੈਂ ਤਾਂ ਭਾਵੇਂ ਵਗ ਜਾ ਡਾਕਟਰ ਦੇ। ਚੱਲ ਤੂੰ ਪੈ ਚੰਗਾ, ਮੈਂ ਜਾਨੀ ਆ, ਮੈਂ ਲਿਆਉਣੀ ਆ ਗੋਲੀਆਂ।
ਹਾਂ ਜਾ।
ਪਈ ਰਹੀ ਚੰਗਾ, ਉੱਠੀ ਨਾ ਜਿੰਨਾ ਚੱਕਰ ਮੈਂ ਆਉਂਦੀ ਨਹੀਂ ਆਈ, ਪਈ ਰਹੀ ਤੇ ਮੈਂ ਮਿੰਟ ਚ ਗਈ ਤੇ ਮਿੰਟ ਚ ਆਈ, ਮੈਂ ਲਿਆਉਣੀ ਭੱਜ ਕੇ ਗੋਲੀ ਜਾ ਕੇ।
ਨਹੀਂ ਉੱਠਦੀ ਨੀ। ਚੰਗਾ।
ਬੂ ਮੈਂ ਮਰ ਜਾ, ਕਦੇ ਚੱਕਰ ਨਹੀਂ ਸੀ ਆਇਆ ਇਹਨੂੰ ਤਾਂ ਇਹਨੂੰ ਚੱਕਰ ਕਾਹਤੋਂ ਆ ਗਿਆ? ਕੀ ਹੋ ਗਿਆ? ਕਿਤੇ ਬੂਹ ਤਾਂ ਨੀ ਕੁਛ ਹੋ ਗਿਆ? ਸਿਰ ਸੁਰ ਤੋਂ ਚੱਕਰ ਆਇਆ ਤਾਂ ਕਹਿ ਦਿੰਦੇ ਭੈੜਾ ਹੁੰਦਾ ਸਿਰ ਦਾ ਚੱਕਰ, ਤਾਂ ਇਹ ਤਾਂ ਸਿਰ ਫੜੀ ਪਈ ਹੈਗੀ। ਮੈਂ ਜਾਵਾਂ ਭੱਜ ਕੇ ਡਾਕਟਰ ਦੇ ਗੋਲੀਆਂ ਲਿਆਵਾਂ, ਭਈ ਕੋਈ ਚੱਕਰਾਂ ਵਾਲੀ ਗੋਲੀ ਦੇ ਦੇ। ਐਸੇ ਦੀ ਵਗ ਜਾਨੀ ਉਧਰ ਪਿੰਡ ਵਾਲੇ ਦੇ ਤਾਂ ਬਾਹਲਾ ਟਾਈਮ ਲੱਗ ਜੂ।
ਬਾਈ ਬੱਲੇ ਹਰਾ।
ਉਹ ਬਾਈ ਯਾਰ ਬਹਿ ਜਾ ਯਾਰ।
ਹਾਂ।
ਕੀ ਹਰਾ ਵੱਢ ਲਿਆ ਯਾਰ, ਕੀ ਨਾ ਵੱਢ ਲਿਆ।
ਉਹ ਯਾਰ ਦੇਖ ਲੈ, ਨਾ ਤਾਂ ਵੇਲੇ ਸਿਰ ਆਪਣਾ ਕੋਈ ਰੋਟੀ ਆਉਂਦਾ, ਨਾ ਟੁੱਕ ਆਉਂਦਾ, ਨਾ ਕੋਈ ਚਾਹ, ਨਾ ਪਾਣੀ ਯਾਰ। ਭੁੱਖੇ ਤੋਂ ਤਾਂ ਯਾਰ ਕੰਮ ਵੀ ਨਹੀਂ ਹੁੰਦਾ ਯਾਰ।
ਫਿਰ ਤੂੰ ਆਇਆ ਕਰ, ਹਰਾ ਮੈਂ ਵੱਢ ਲੈਣਾ, ਤੂੰ ਜਾ ਕੇ ਰੋਟੀ ਚਾਹ ਖਾ ਪੀ।
ਉਹ ਯਾਰ ਮੇਰੀ ਗੱਲ ਸੁਣੋ ਬਾਈ, ਹੁਣ ਤੂੰ ਹੁਣ ਇੱਥੇ ਭੁੱਖਾ ਰਹੇਗਾ?
ਹਾਂ, ਫਿਰ ਤੂੰ ਮੇਰੀ ਲਈ ਨਾ,
ਤੂੰ ਤੂੰ ਵੀ ਬਾਈ ਮੇਰੇ ਜਮਾ ਨਾਲ ਹੀ ਆਇਆ ਕੰਮ ਤੇ, ਤੂੰ ਮੈਂ ਤੈਨੂੰ ਭੁੱਖੇ ਨੂੰ ਕਿਵੇਂ ਛੱਡ ਜਾ?
ਮੈਂ ਤੈਨੂੰ ਐਂ ਕਹਿੰਦਾ ਸੀ, ਤੂੰ ਜਾ ਕੇ ਦੋ ਮਿੰਟਾਂ 'ਚ ਮੁੜ ਆਏਗਾ, ਸਾਈਕਲ ਤੇ ਵਗ ਜਾ।
ਉਹ ਬਾਈ ਯਾਰ ਕੀ ਮੁੜਿਆਗਾ ਤੂੰ, ਮਾੜਾ ਮੋਟਾ ਯਾਰ ਸਮਝਾ ਲਿਆ ਕਰ ਜਮੀ ਯਾਰ, ਨਾ ਤਾਂ ਨਾ ਕੋਈ ਰੋਟੀ ਪਾਣੀ ਮੌਕੇ ਤੇ। ਕਿਉਂ ਐਂ ਕਰਦੇ ਆ? ਕੀ ਗੱਲ ਆ ਯਾਰ? ਮੈਂ ਤਾਂ ਕਹਿੰਦਾ ਛੱਡ ਪਰੇ ਖੇਤੀ ਨੂੰ, ਕੀ ਫਾਇਦਾ ਖੇਤੀ ਕਰਨ ਦਾ ਯਾਰ।
ਠੇਕੇ ਦੇ ਦਈਏ ਹਨਾ।
ਠੇਕੇ ਦੇ ਦਈਏ ਯਾਰ, ਜਿਵੇਂ ਉਹ ਉਹ ਚੱਲਦੀਆਂ ਨੇ ਉਹ ਜਿਕਰੀ ਆਪਾਂ ਚੱਲਾਂਗੇ ਯਾਰ, ਹੋਰ ਕੀ ਕਰੀਏ?
ਉਹ ਜੇ ਜੇ ਆਪਾਂ ਨੂੰ ਕੱਲ ਨੂੰ ਦੋ ਦਿਹਾੜੀਏ ਲਿਆਉਣਾ ਪਏ ਸਰੋਂ ਵੱਢਣ ਵਾਸਤੇ, ਇਹ ਪਰੌਂਠੇ ਕਿੱਥੋਂ ਅਹ, ਇਹਦਾ ਆਪਾਂ ਨੂੰ ਨਹੀਂ ਮਿਲਦੀਆਂ।
ਹਾਂ, ਤੈਨੂੰ ਐ ਵੀ ਰੋਟੀ ਬਣਾ ਲੈਣੀ ਹੈ ਖੇਤ ਰੋਟੀ ਦਾ।
ਆਪਾਂ ਤੇ ਆਪਾਂ ਉਹਦਾ ਆਪਾਂ ਨੂੰ ਤਾਂ ਪਿੰਡ 'ਚ ਬਦਨਾਮੀ ਕਰਨਗੇ ਯਾਰ ਹਨਾ।
ਹੋਰ ਹੁਣ ਯਾਰ ਬਾਈ ਬਦਨਾਮੀ ਚੱਲ ਦੇਖੀ ਹੋਈ, ਜਦੋਂ ਬਦਨਾਮੀ ਹੋਈ ਯਾਰ, ਭੁੱਖੇ ਤਾਂ ਆਪਾਂ ਨੂੰ ਮਾਰੀ ਜਾਂਦੇ ਹੈਂ।
ਹਾਂ ਹੋਰ ਯਾਰ, ਗੱਲ ਤਾਂ ਤੇਰੀ ਸਹੀ ਹੈ।
ਹੋਰ ਯਾਰ ਬਾਈ ਹੁਣ ਤਾਂ ਸੁਣ,
ਯਾਰ ਹੁਣ ਐਂ ਕਰ, ਮੈਂ ਕਹਿੰਦਾ ਹੁਣ ਅੱਜ ਤਾਂ ਫਿਰ ਦੋ ਭਰੀਆਂ ਵੱਢ ਯਾਰ, ਹੁਣ ਪਸ਼ੂਆਂ ਵਾਸਤੇ ਹੱਲ ਕਰ, ਫਿਰ ਹੋਰ ਕੀ ਹੈ ਹੈ।
ਉਹ ਵੱਡਾਂਗੇ ਤਾਂ ਬਾਈ ਵੱਢਦੇ ਤਾਂ ਰੋਜ਼ ਹੀ ਆ, ਪਰ ਕਮਾਈਆਂ ਕਰਨ ਦਾ ਕੋਈ ਫਾਇਦਾ ਨਹੀਂ।
ਹਾਂ
ਜੇ ਘਰੇ ਏਕਤਾ ਹੋਵੇ ਨਾ ਫੇਰ ਹੀ ਕਮਾਈਆਂ ਕਰਨ ਦਾ ਫਾਇਦਾ ਹੈ ਹਨਾ, ਫੇਰ ਹੀ ਬਰਕਤਾਂ ਆਉਂਦੀਆਂ ਨੇ।
ਹਾਂ ਫੇਰ ਹੀ ਹੁੰਦੇ, ਹਾਂ ਸਹੀ ਗੱਲ, ਫੇਰ ਹੀ ਬਰਕਤ ਆਉਂਦੀ ਹੈ।
ਹਾਂ, ਐਂ ਦੱਸ ਹੁਣ ਫਿਰ ਕੀ ਕਰੀਏ? ਉਹ ਚੱਲ ਬਾਈ ਯਾਰ ਇਹ ਤਾਂ ਹੁਣ ਗੱਲ ਸਿਰੇ ਚੜਾਉਣੀ ਪਊ, ਗਾਹਾਂ ਨੂੰ ਚੱਲ ਠੇਕੇ ਠੁਕੇ ਦੇ।
ਹਾਂ ਹਾਂ ਗਾਹਾਂ ਠੇਕੇ ਦੇਵਾਂਗੇ ਆਪਾਂ, ਨਹੀਂ ਆਪਾਂ ਨਹੀਂ ਬੰਗਾ ਲੈਂਦੇ।
ਹਾਂ, ਤੇਰਾ ਬਈ ਗੁੱਡਣ ਵਾਲਾ ਕੰਮ ਕਿੰਨਾ ਕੁ ਰਹਿੰਦਾ ਤੂੰ?
ਮੇਰੇ ਕੋਲ ਤਾਂ ਰਹਿੰਦਾ ਤਾਂ ਇਹ ਬਾਵਾ ਪਿਆ, ਹੁਣ ਕਿਵੇਂ ਕਰੀਏ? ਮੈਂ ਕਿਹਾ ਵਿਚਾਲੇ ਛੱਡ ਦਈਏ, ਕਿਵੇਂ ਕਰਾਂ?
ਉਹ ਚੱਲ ਯਾਰ ਐਂ ਤੂੰ ਐਂ ਕਰ, ਕਿਆਰਾ ਕੂਰਾ ਬਦਲ ਦੇਣਾ ਇਹਦਾ ਪਾਣੀ ਦਾ ਹਨਾ, ਮੋਟਰ ਤੇ ਚੱਲ ਚੱਲੀ ਜਾਣ ਦੇ, ਤੇ ਚੱਲ ਯਾਰ ਛੱਡ ਪਰੇ, ਫਿਰ ਆ ਕੇ ਹਰਾ ਲੈ ਜਾਂਗੇ।
ਹਾਂ ਠੀਕ ਹੈ,
ਹੁਣ ਆਪਾਂ ਘਰੇ ਹੀ ਚੱਲ ਗਏ ਯਾਰ, ਮੈਂ ਤਾਂ ਜਾ ਬਦਲਿਆ ਲੈ।
ਚੱਲ ਮੈਂ ਕਿਆਰਾ ਬਦਲ ਕੇ ਆਉਣਾ ਫਿਰ।
ਬਾਈ ਵੀ ਵਿਚਾਰਾ ਹੁਣ ਐਂ ਕਹਿੰਦਾ ਸੀਗਾ ਕਿ ਬਾਈ ਤੂੰ ਵਗ ਜਾ, ਤੈਨੂੰ ਭੁੱਖ ਲੱਗੀ ਹੋਊ। ਉਹ ਬਾਈ ਯਾਰ ਤੈਨੂੰ ਨਹੀਂ ਭੁੱਖ ਲੱਗੀ? ਤੂੰ ਵੀ ਮੇਰੇ ਨਾਲ ਹੀ ਆਇਆ, ਉਹ ਤੂੰ ਵੀ ਬੰਦਾ ਹੈ ਯਾਰ, ਤੂੰ ਵੀ ਇਨਸਾਨ ਹੈ। ਉਹ ਚੱਲ ਇਕੱਠੇ ਹੀ ਵਗ ਚੱਲਦੇ ਆਂ, ਘਰੇ ਵਗ ਚੱਲਦੇ ਆਂ, ਹੁਣ ਦੇਖੀ ਜਾਊ। ਚੱਲ ਇੱਧਰ ਕੰਮ ਤਾਂ ਯਾਰ ਕਿਹੜਾ ਹੁੰਦਾ ਜਦੋਂ ਬੰਦਾ ਹਨਾ ਪਿੰਡ ਬੰਨੀ ਝਾਕੀ ਜਾਵੇ ਵੀ ਯਾਰ ਹੁਣ ਵੀ ਆਈਆਂ ਬਿੰਦ ਵੀ ਆਈਆਂ, ਹੁਣ ਤਾਂ ਯਾਰ ਕਿੱਡਾ ਦੁਪਹਿਰਾ ਆ ਗਿਆ ਚੜ ਕੇ, ਹੁਣ ਤਾਂ ਕਿਹੜਾ ਆਉਣਗੀਆਂ। ਆ ਜਾ ਬਾਈ, ਚੱਲ ਗਏ।
ਚੱਲ ਬਾਈ ਚਲੀ।
ਉਹ ਯਾਰ ਦੇਖ ਲੈ ਬਾਈ, ਕੰਮ ਤਾਂ ਸਾਰੀ ਦੁਨੀਆ ਹੀ ਕਰਦੀ ਆ, ਲੋਕਾਂ ਦਾ ਰੋਟੀ ਟੁੱਕ ਕਿਵੇਂ ਯਾਰ ਟਾਈਮ ਨਾਲ ਆ ਜਾਂਦਾ ਹੈ।
ਹਾਂ ਉਹੀ ਤਾਂ ਗੱਲ ਹੈ,
ਹਾਂ, ਮੈਂ ਤਾਂ ਯਾਰ ਕਹਿੰਦਾ ਯਾਰ ਖੇਤੀ ਆਪਾਂ ਛੱਡ ਹੀ ਦਿੰਨੇ ਆ ਪਰੇ ਬਾਈ ਯਾਰ।
ਕੋਈ ਫਾਇਦਾ ਨਹੀਂਗਾ। ਕੱਲ ਨੂੰ ਚਾਰ ਦਿਹਾੜੀਏ ਵੀ ਲਿਆਉਣੇ ਪੈ ਗਏ, ਆਪਣੀ ਬੇਇੱਜ਼ਤੀ ਕਰਾਉਣੀ ਆ ਇਹ ਹੈ।
ਹਾਂ, ਉਹ ਬੇਇੱਜ਼ਤੀ ਤਾਂ ਹੁਣ ਯਾਰ ਹੋਰ ਕੀ ਐ ਇਦੋਂ ਯਾਰ ਹੁਣ।
ਜਦੋਂ ਹੁਣ ਰੋਟੀਆਂ ਬੰਦ ਖੇਤ ਕੰਮ ਕਰਦੇ ਹੋਏ, ਰੋਟੀ ਘਰੇ ਜਾ ਕੇ ਖਾਈਏ, ਫੇਰ ਫਿਰ ਦੁਬਾਰੇ ਆਵਾਂਗੇ,
ਹਾਂ, ਫੇਰ ਯਾਰ ਫਿਰ ਕਿਵੇਂ ਕੰਮ ਹੋਣਗੇ? ਉਹ ਨਾਲੇ ਬਾਈ ਹੋਰ ਗੱਲ ਹੈ, ਜਦੋਂ ਬੰਦਾ ਘਰੇ ਵਗ ਜਾਂਦਾ ਹੈਗਾ, ਉੱਥੇ ਕੋਈ ਹੋਰ ਕੰਮ ਧੰਦਾ ਹੋ ਜਾਂਦਾ ਹੈ, ਮੁੜ ਕੇ ਖੇਤ ਆ ਹੀ ਨਹੀਂ ਜਾਂਦਾ।
ਫਿਰ ਤਾਂ ਰਾਹਾਂ 'ਚ। ਹਾਂ ਘਰੇ ਵੀ ਜਾਂਦੇ ਨੂੰ ਆਖਣਗੇ ਆਖਣਗੇ ਮਾਲ ਨੂੰ ਪ- ਪਾਣੀ ਪੈ ਦੇ, ਐ ਕਰਦੇ, ਬਾਹ ਕਰਦੇ, ਫਲਾਨਾ ਕਰਦੇ।
ਉਹ ਚੱਲ ਮਾਲ ਪੁੱਛ ਤਾਂ ਹੁਣ ਉਹਨੇ ਸਾਮੀ ਹੋਊ ਯਾਰ।
ਕਿਹੜਾ ਸਾਹਮਣੇ ਆਊ ਯਾਰ, ਮੈਨੂੰ ਤਾਂ ਲੱਗਦਾ ਨਹੀਂ ਸਾਹਮਣੇ।
ਚੱਲ ਦੇਖਦੇ ਆਂ ਜਾ ਕੇ ਪਤਾ ਲੈਂਦੇ ਆ ਵੀ ਕੀ ਗੱਲ ਹੈ।
ਹਾਂ।
ਹਾਏ ਮੈਨੂੰ ਤਾਂ ਕਿੰਨਾ ਟਾਈਮ ਲੱਗ ਗਿਆ, ਡਾਕਟਰ ਵੀ ਕਿਸੇ ਨੂੰ ਗਾਹਾਂ ਦਵਾਈ ਦੇਈ ਜਾਂਦਾ ਸੀ, ਕੱਲੀ ਨੂੰ ਛੱਡ ਕੇ ਤੁਰ ਗਈ ਮੈਂ ਵੀ, ਨਾ ਉਹ ਘਰੇ ਸੀਗੇ ਆਪ, ਤੇ ਨਹੀਂ ਪਤਾ ਉਹਦਾ ਤਾਂ ਉਹ ਮੰਜੇ ਤੋਂ ਹੀ ਨਾ ਡਿੱਗ ਪਏ। ਕੀ ਪਤਾ ਹੁੰਦਾ ਬੰਦੇ ਦਾ ਜਦੋਂ ਗੁੰਮ ਹੀ ਹੋ ਗਿਆ ਕਿਤੇ, ਬਾਹਲੀ ਤਾਂ ਨਹੀਂ ਗੁੰਮ ਹੋ ਗਈ। ਉਹ ਮੈਂ ਮਰ ਜਾ, ਉੱਥੇ ਤਾਂ ਮੰਜੇ ਹੀ ਨਹੀਂ, ਕਿੱਧਰ ਗਈ ਪਾਲੀ? ਓਹੋ ਨੀ ਹੋ ਪਈ ਐ ਲਬੇੜੇ ਦੇ ਵਿਚਾਲੇ ਨੀ, ਮੈਂ ਆਖਿਆ ਪਤਾ ਨੀ ਕਿੱਧਰ ਗਈ ਮੰਜਾ। ਲੈ ਮੰਜਾ ਕਿਵੇਂ ਖਿੱਚ ਲੈਣੀ ਐ, ਇਹਨੂੰ ਚੱਕਰ ਆਉਂਦੇ ਆ। ਤੇਰੇ ਕੋਲੇ ਜਾ ਕੇ ਗੱਲ ਕਰਦੀ ਆ।
ਨੀ ਪਾਲੀ, ਪਾਲੀ, ਆ ਮੰਜਾ ਤੇਰਾ ਧੁੱਪੇ ਆਪੇ ਕਿਵੇਂ ਹੋ ਗਿਆ?
ਹਾਂ ਨੀ ਭੈਣੇ। ਆਪੇ ਨਹੀਂ, ਇੱਥੇ ਨਾ ਚਾਚੀ ਲੰਘੀ ਜਾਂਦੀ ਸੀ, ਮੈਂ ਤੋਂ ਤੋਂ ਕਰਾਇਆ ਖਿੱਚ ਕੇ।
ਹੈਂ? ਹੂੰ ਲੈ ਗੋਲੀ ਲੈ ਭੈਣੇ, ਪਾਣੀ ਲਿਆ ਕੇ ਦਿੰਨੀ ਆ, ਚੱਕ ਗੋਲੀਆਂ ਲਵੇਂਗੀ?
ਹਾਂ ਲਊਂਗੀ, ਲਿਆ ਪਾਣੀ।
ਲਿਆ ਮੈਂ ਪਾਣੀ? ਲਿਆ ਪਾਣੀ। ਕਿਹੜੀ ਚਾਚੀ ਆ ਗਈ ਇਹਦੇ ਕੋਲੇ?
ਲੈਂਦੀ
ਕਿਵੇਂ ਪਈ ਐ ਡਿੱਗੀ, ਚੰਗੀ ਭਲੀ ਕੰਮ ਕਰਦੀ ਕਰਦੀ ਤੇ ਮਿੰਟਾਂ 'ਚ ਹੀ ਸਖਤ ਬਿਮਾਰ ਹੋ ਕੇ ਪੈ ਗਈ। ਹੈ ਮੈਥੋਂ ਕੱਲੀ ਤੋਂ ਕਿੱਥੇ ਲੋਟ ਆਊ? ਮੈਂ ਮੈਸਾਂ ਦਾ ਕਰੂੰ ਕਿ ਘਰ ਦਾ ਕਰੂੰ? ਪਤਾ ਨੀ ਕਿੱਧਰੋਂ ਇਹਨੂੰ ਚੱਕਰ ਆਇਆ, ਅੱਗੇ ਤਾਂ ਕਦੇ ਚੱਕਰ ਨਹੀਂ ਸੀ ਆਇਆ। ਲੈ ਭੈਣੇ ਗੋਲੀ ਲੈ ਕੁੜੇ, ਪਾਲੀ ਖੜੀ ਹੋ, ਗੋਲੀ ਲੈ। ਲੈ ਗੋਲੀ ਦੇ ਮਾਂ,
ਨਾ ਲੈ ਕੱਢ ਲਈ ਮੂੰਹ ਚ ਗੋਲੀ ਮੇਰੇ।
ਪਹਿਲੀ ਪਾ ਕੇ ਪੈ ਗਈ ਮੂੰਹ 'ਚ ਗੋਲੀ।
ਹਾਂ, ਕਰਵਾਲਾ ਆਈ ਜਾਂਦਾ ਸੀ।
ਲੈ ਫੜ ਭੈਣੇ, ਪੀ ਲੈ ਪਾਣੀ, ਪੀ ਲੈ ਪਾਣੀ।
ਨੰਗੀ
ਹੁਣ ਤੇ ਮਾੜਾ ਜਿਹਾ ਲੱਗਦਾ ਪਹਿਲਾਂ ਨਾਲੋਂ ਫਰਕ ਹੈ?
ਹਜੇ ਗੋਲੀ ਤਾਂ ਹੁਣ ਲੰਘੀ ਆ, ਹਜੇ ਕਿੱਥੇ ਫਰਕ ਹੈ, ਬਾਹਲਾ ਹੀ ਜਾਂਦੇ ਚੱਕਰ।
ਚੰਗਾ ਪੈ ਜਾ ਭੈਣੇ, ਪੈ ਜਾ, ਪੈ ਜਾ। ਰੋਟੀ ਰਾਟੀ ਬਣਾਉਣੀ ਆ ਮੈਂ ਤਾਂ ਖੇਤ ਵਾਲਿਆਂ ਦੀ, ਉਹਨਾਂ ਨੂੰ ਮੁੜ ਕੇ ਮੈਨੂੰ ਤਾਂ ਐਂ ਸੀ ਮੈਂ ਲੈ ਰੋਟੀਆਂ ਪਕਾਈ ਬੈਠੀ ਹੋਵਾਂਗੀ ਤੇ ਮੈਂ ਭੱਜ ਕੇ ਫੜਾ ਆਉਂਗੀ। ਹੁਣ ਮੈਂ ਪਕਾਉਣੀ ਆ ਜਾ ਕੇ। ਪੈ ਜਾ ਭੈਣੇ, ਕਰ ਲਾ ਆਰਾਮ।
ਕਰੀ ਚੱਲ ਕੰਮ ਹੁਣ।
ਚੱਲ ਬਈ।
ਉਹ ਦੇਖ ਲੈ ਬਾਈ, ਕੋਈ ਪਰਵਾਹ ਨਹੀਂ ਇਹਨਾਂ ਨੂੰ ਤਾਂ।
ਹੋਰ
ਉਹ ਰੋਟੀ ਟੁੱਕ ਤਾਂ ਬੰਦੇ ਦਾ ਫੜਾਉਣਾ ਹੀ ਚਾਹੀਦਾ ਯਾਰ, ਕੀ ਇਹੋ ਜਿਹੇ ਕੰਮ ਯਾਰ, ਛੱਡ ਪਰੇ ਖੇਤੀਆਂ ਨੂੰ ਆਪਾਂ ਨੇ।
ਠੇਕੇ ਤੇ ਦੇਵਾਂਗੇ ਬਈ, ਠੇਕੇ ਦੇ ਬਸ ਆਹ ਟਪਾ ਲਾ ਜਿਹੜੇ ਦੋ ਮਹੀਨੇ ਰਹਿ ਗਏ।
ਆਹੋ ਹਾਂ, ਪਰੇ ਨਿਬੇੜ ਕੰਮ। ਆਹ ਦੇਖ ਲੈ, ਆਹ ਪਈ ਆ ਪਾਲੀ ਦਾ ਆਰਾਮ ਨਾਲ, ਉਹ ਲੰਮੀਆਂ ਤੇ ਸਾੜੀ ਪਈ ਆ ਆਰਾਮ ਨਾਲ, ਇਹਨੂੰ ਰੋਟੀਆਂ ਰਾਟੀਆਂ ਦਾ ਨੂੰ ਕੋਈ ਚਾਦ ਨਹੀਂ ਇਹਨਾਂ ਦੀ ਗੱਲ ਆ।
ਹਾਂ, ਇਹ ਇੱਥੇ ਪਈ,
ਇਹ ਆਰਾਮ ਨਾਲ ਧੁੱਪੇ ਪਈ ਗਈ, ਉੱਥੇ ਉੱਥੇ ਛ- ਛਾਵੇਂ ਪਈ ਗਈ ਦੂਜੀ।
ਉਹ ਦੂਜੀ ਛਾਵੇਂ ਪਈ ਹੂ।
ਹਾਂ, ਇਹਨਾਂ ਨੂੰ ਕੋਈ ਨਹੀਂਗਾ।
ਹਾਂ, ਵੀ ਉਹ ਭੁੱਖੇ ਮਰੀ ਜਾਂਦੇ ਆ।
ਹਾਂ, ਆਪ ਤਾਂ ਰੋਟੀਆਂ ਖਾ ਕੇ ਰੱਜ ਕੇ ਪੈ ਗਈਆਂ।
ਹਾਂ,
ਹਾਂ, ਪਕਾ ਕੇ ਪਰੌਠੇ ਆਰਾਮ ਨਾਲ ਪੈ ਜਾਂਦੀਆਂ। ਉਹ ਬਾਈ ਤੂੰ ਹੀ ਕਰ ਯਾਰ ਗੱਲ।
ਇਹਨੂੰ ਮੈਂ ਪੁੱਛਦਾ ਤੂੰ।
ਹਾਂ, ਮੈਂ ਹਰਪ੍ਰੀਤ ਨੂੰ ਕਰਦਾ ਗੱਲ ਯਾਰ, ਐ ਨਹੀਂ ਗੱਲ ਲੋਟ ਆਉਂਦੀ, ਅੱਜ ਨਿਬੇੜ ਕੇ ਹਟਾਂਗੇ ਗੱਲ ਨਾ।
ਹਾਂ, ਕਹਿ ਰੋਟੀਆਂ ਕਹਿਣ ਲੱਗੇ। ਪਾਲੀ, ਓ ਪਾਲੀ, ਖੜੀ ਹੋ
ਹਾਂ, ਕੀ ਹੋ ਗਿਆ?
ਨਾ। ਤੈਨੂੰ ਐ ਨਹੀਂ ਪਤਾ ਵੀ ਰੋਟੀਆਂ ਦਾ ਕੋਈ ਟਾਈਮ ਨਹੀਂ ਹੈ? ਗਾਹਾਂ ਖੇਤ ਬ- ਬੰਦੇ ਕੰਮ ਕਰੀ ਜਾਂਦੇ ਆ, ਅਸੀਂ ਭੁੱਖੇ ਮਰੀ ਜਾਂਦੇ ਆ ਤੇ ਤੁਸੀਂ ਮੌਜ ਨਾਲ ਪਈਆਂ ਮੌਜ ਨਾਲ।
ਪਈ ਕਿੱਥੇ ਐ? ਤੈਨੂੰ ਤਾਂ ਪਈ ਦਿਸ ਗਈ, ਮੇਰਾ ਹਾਲ ਚਾਲ ਤਾਂ ਨੀ ਤੂੰ ਪੁੱਛਿਆ ਆ ਕੇ ਪਹਿਲਾਂ।
ਕਿਉਂ ਤਰਕੋ ਤਰਕੀ ਕੀ ਤੇਰੇ ਗੋਲੀ ਵੱਜ ਗਈ?
ਗੋਲੀ ਵੱਜ ਗਈ, ਵੱਜ ਗਈ, ਵੱਜਣੀ ਕੀ ਸੀ?
ਕੀ ਹੋ ਗਿਆ?
ਮੈਂ ਤਾਂ ਲੀੜੇ ਸੁੱਕਣੇ ਪਾ ਕੇ ਆਉਂਦੀ ਸੀ, ਇੱਥੇ ਡਿੱਗ ਪਈ ਚੱਕਰ ਖਾ ਕੇ, ਫੇਰ ਹੀ ਘੁੱਕੀ ਗਿਆ, ਪਤਾ ਨੀ ਕੀ ਹੋ ਗਿਆ।
ਕਿਉਂ, ਕੀ ਹੋ ਗਿਆ ਤੈਨੂੰ?
ਹੋਣਾ ਕੀ ਸੀ, ਡਿੱਗ ਪਈ ਇੱਥੇ, ਹਰਪ੍ਰੀਤ ਨੇ ਚੱਕਿਆ ਮੈਨੂੰ ਤਾਂ ਭੱਜ ਕੇ ਆ ਕੇ, ਪਤਾ ਨੀ ਕੀ ਹੋ ਗਿਆ।
ਮੇਰੀ ਗੱਲ ਸੁਣ ਨਾ, ਅਸੀਂ ਹੁਣ ਰੋਟੀਆਂ ਘਰੇ ਖਾ ਕੇ ਆਇਆ ਕਰਾਂਗੇ, ਖੇਤ ਕੰਮ ਕਰਿਆ ਕਰਾਂਗੇ, ਰੋਟੀਆਂ ਅਸੀਂ ਘਰੇ ਖਾ ਕੇ ਖਾਈਏ।
ਹੂੰ ਤੈਨੂੰ ਪਰੌਂਠਿਆਂ ਦੀ ਪਈ ਆ, ਮੇਰਾ ਤਾਂ ਕੋਈ ਹਾਲ ਚਾਲ ਨੀ ਪੁੱਛਦਾ ਵੀ ਤੂੰ ਮਰਿਆ ਚਾ ਕਿ ਜਿਉਂਦਾ ਚਾ। ਹੁਣ ਚੱਕ ਕੇ ਭੱਜੀ ਵਿਚਾਰੀ, ਮੰਜੇ ਸਿੱਟ ਕੇ ਭੱਜ ਕੇ ਡਾਕਟਰ ਨੂੰ ਲਿਆ ਕੇ ਗੋਲੀਆਂ ਦਿੱਤੀਆਂ, ਗਈ ਭੱਜੀ ਕੱਲੀ। ਘਰੇ ਇੱਕ ਡੰਡੀ ਜਿੰਨਾ ਕੋਈ ਹੈ ਨਾ ਘਰੇ। ਆ ਤਾਂ ਤੁਸੀਂ ਖੇਤ ਦੋਨੇ ਭਰਾ।
ਹੁਣ ਰੋਟੀਆਂ ਰੋਟੀਆਂ ਦੰਦੇ ਖਾ ਲਈਆਂ ਹੋਣਗੀਆਂ।
ਮੈਂ ਕਿੱਥੋਂ ਪਰੌਂਠੇ ਖਾ ਲਏ?
ਤੇ ਫਿਰ ਹਰਪ੍ਰੀਤ ਕਿੱਥੇ ਹੁਣ?
ਉਹ ਵਿਚਾਰੀ ਕੰਮ ਕਰਦੀ ਫਿਰਦੀ ਹੋਊ ਕੋਈ, ਪਹਿਲਾਂ ਡਾਕਟਰ ਕੰਨੀ ਗਈ ਦਵਾਈ ਲਿਆਈ, ਹੁਣ ਵਿਚਾਰੀ ਕੰਮ ਕਰਦੀ ਹੋਊ ਕੋਈ, ਮੇਰਾ ਹਾਲ ਚਾਲ ਕਰ ਪੁੱਛ ਕੇ ਦਵਾਈ ਬੂਟੀ ਦੇ ਕੇ।
ਪਤਾ ਹੀ ਆ ਤੁਹਾਡਾ ਕੰਮ ਵਾਲੀ ਦਾ, ਉਹ ਅੰਦਰ ਪਈ ਹੋਣੀ ਆ, ਤੂੰ ਇੱਥੇ ਧੁੱਪੇ ਪੈ ਗਈ।
ਹਾਂ ਤੈਨੂੰ ਆਦੀ ਨਹੀਂ ਆ ਪਈ, ਪੁੱਛ ਲੈ ਉਹਨੂੰ ਜਾ ਕੇ ਵੀ ਕਿਹਨੂੰ ਦਵਾਈ ਦਵਾਈ ਆ, ਕਿਵੇਂ ਡਿੱਗੀ ਆ ਕਿਵੇਂ ਨਹੀਂ।
ਚੱਲ ਤੂੰ ਤਾਂ ਮੰਨ ਲਈ ਗੱਲ, ਤੈਨੂੰ ਤਾਂ ਚੱਕਰ ਆ ਗਿਆ, ਤੂੰ ਤਾਂ ਡਿੱਗ ਪਈ। ਇੱਕ ਜਣੇ ਤਾਂ ਰੋਟੀ ਲਿਆਉਂਦੀ ਫਿਰ।
ਅੱਛਾ ਵੀਰੇ ਮੈਨੂੰ ਛੱਡ ਕੇ ਤੁਹਾਡੇ ਕੋਲ ਰੋਟੀਆਂ ਲੈ ਕੇ ਆਉਂਦੀ, ਸੋਨੂੰ ਆਪਦੇ ਪਰੌਂਠਿਆਂ ਦੀ ਪਈ ਆ।
ਫਿਰ ਤੁਸੀਂ ਦੱਸ ਤਾਂ ਦਿੰਦੇ, ਕਿਸੇ ਨਾ ਕਿਸੇ ਨੂੰ ਹੋਰ ਜਵਾਕ ਨੂੰ ਭੇਜ ਦਿੰਦੇ, ਆਂਢੀ ਗੁਆਂਢੀ ਨੂੰ, ਕਿਸੇ ਆਂਢੀ ਗੁਆਂਢੀ ਨੂੰ ਭੇਜ ਦਿੰਦੇ ਵੀ ਹਾਂ ਭਾਈ ਆਹ ਢਿੱਲ ਮਿਸ ਹੋ ਗਈ, ਘਰੇ ਆ ਜਾਓ।
ਕਿਹਨੂੰ ਦੱਸ ਦਿੰਦੀਆਂ ਸੀ? ਕੱਲੀ ਉਹ ਤਾਂ ਉਲਝੀ ਪਈ ਸੀ, ਤੁਹਾਨੂੰ ਆਪਦੇ ਪਰੌਂਠਿਆਂ ਦੀ ਪਈ। ਜੇ ਘਰੇ ਆ ਜਾਂਦੇ ਇੱਕ ਦਿਨ ਕੋਈ ਫਾਹਾ ਤਾਂ ਨਹੀਂ ਪੈਂਦਾ ਸੀ, ਟਾਈਮ ਨਾਲ ਘਰੇ ਆ ਜਾਂਦੇ।
ਅਸੀਂ ਵੱਟ ਤੇ ਖੜ ਖੜ ਕੇ ਦੇਖੀ ਜਾਂਦੇ ਵੀ ਹੁਣ ਵੀ ਆਇਆ ਕੋਈ, ਰਾ- ਰ- ਚਾਹ ਰੋਟੀ ਲੈ ਕੇ ਹੁਣ ਵੀ ਆਇਆ, ਹਰ ਕੇ ਅੱਕ ਕੇ ਦੋਨੇ ਆ ਗਏ ਹੁਣ।
ਫਿਰ ਉੱਥੇ ਤਾਂ ਵੱਟ ਤੇ ਖੜਖੜ ਵੇਖੀ ਆ, ਤੇ ਜੇ ਘਰੇ ਗਾਹਾਂ ਪਲਾਂਘਾ ਪੱਟ ਲੈਂਦੇ ਫਾਹਾ ਪੈਂਦਾ ਸੀ।
ਅਸੀਂ ਨਹੀਂ ਇਦੋਂ ਮੁੜ ਕੇ, ਬਸ ਅਸੀਂ ਤਾਂ ਹੁਣ ਨਾ ਆਹ ਦੋ ਮਹੀਨੇ ਤੋਂ ਬਾਅਦ ਬਾਹਰ ਠੇਕੇ ਦੇਵਾਂਗੇ, ਅਸੀਂ ਨਹੀਂ ਖੇਤੀ ਖੂਤੀ ਕਰਦੇ।
ਉਹ ਦੇ ਦੇ, ਮੇਰਾ ਤਾਂ ਅੱਗੇ ਸਿਰ ਦੁਖੀ ਜਾਂਦਾ। ਇਹਨੂੰ ਅੱਜ ਪਰੌਂਠਿਆਂ ਦੀ ਪਈ ਆ, ਇੱਥੇ ਜਾਣ ਨੂੰ ਰੋਨੀ ਆ ਵੀ ਕੀ ਕੁਛ ਬਣ ਗਈ ਕਹਾਣੀ, ਮੇਰੇ ਨਾਲ ਚੱਕਰ ਆਈ ਜਾਂਦੇ ਆ। ਇਹ ਤਾਂ ਭਾਲਦੇ ਪਰੌਂਠੇ, ਮੇਰਾ ਤਾਂ ਕਈ ਹਾਲ ਚਾਲ ਪੁੱਛਦੇ, ਛੇਤੀ ਰੋਟੀ ਲੈ ਕੇ ਆ ਖੇਤ। ਮੈਂ ਰੋਟੀ ਲੈ ਕੇ ਕਿੱਥੋਂ ਆਵਾਂ, ਮੈਂ ਤਾਂ ਆਪ ਮਰੀ ਜਾਂਦੀ ਆ। ਇਹ ਉਪੜੇ।
ਹਰਪ੍ਰੀਤ ਪਤਾ ਨਹੀਂ ਕਿੱਧਰ ਗਈ ਐ।
ਭਾਂਡੇ ਧੋਈ ਜਾਂਦੀ, ਆ ਜਾ ਨਹੀਂ।
ਅੱਛਾ ਇੱਧਰ ਹੈ, ਭਾਂਡੇ ਧੋਈ ਜਾਂਦੀ।
ਆਹੋ ਹਰਪ੍ਰੀਤ
ਉਹ ਭਾਂਡੇ ਧੋਣੀ ਸੀਗੇ, ਆਰਾਮ ਨਾਲ ਰੋਟੀਆਂ ਖਾ ਲਈਆਂ, ਹੁਣ ਭਾਂਡੇ ਧੋਂਦੇ ਹੋ ਤੇ ਸਾਡੀਆਂ ਰੋਟੀਆਂ।
ਹੈ ਨਾ ਰੋਟੀਆਂ ਇੱਥੇ ਪਰੌਂਠੇ ਤੂੰ ਬਣਾ ਕੇ ਦੇਗਾ ਸੀ ਵੀ ਰੋਟੀਆਂ ਖਾ ਲਈਆਂ, ਕਿਹਨੇ ਖਾ ਲਈਆਂ ਰੋਟੀਆਂ ਮੈਨੂੰ ਐਂ ਦੱਸ।
ਕਮਾਲ ਦੀ ਗੱਲ ਐ, ਉਹ ਦਸ ਵੱਜੇ ਪਏ ਨੇ, ਉਹ ਹਜੇ ਕੋਈ ਟਾਈਮ ਹੀ ਨਹੀਂ ਹੋਇਆ।
ਹੈਂ ਫਿਰ ਤੁਹਾਨੂੰ ਦੀ ਨਹੀਂ ਉਹ ਵਿਹੜੇ 'ਚ ਪਈ, ਉਹ ਤਾਂ ਡਿੱਗ ਪਈ, ਉਹਨੂੰ ਚੱਕਰ ਆ ਗਿਆ।
ਚੱਕਰ ਆ ਗਿਆ?
ਆਹੋ
ਲੈ ਉਹਦਾ ਆਰਾਮ ਨਾਲ ਪਈ ਸੀ, ਕੀ ਚੱਕਰ ਆ ਗਿਆ ਉਹਨੂੰ?
ਲੈ ਫਿਰ ਗੋਲੀ ਲੈ ਕੇ ਤਾਂ ਬੰਦੇ ਨੇ ਪੈਣੀ ਹੁੰਦਾ, ਜਦੋਂ ਗੋਲੀ ਨਾਲ ਮਾੜਾ ਜਿਹਾ ਸੈੱਟ ਹੋ ਗਈ। ਹੁਣ ਦੇਖ ਮੈਂ ਤਾਂ ਮੱਝਾਂ ਪਹਿਲਾਂ ਤਾਂ ਮੱਝਾਂ ਨਮਾਈਆਂ, ਨੀਰਾ ਚਾਰਾ ਪਾਇਆ ਉਹਨਾਂ ਨੂੰ, ਮੈਂ ਸਾਨੂੰ ਪਰੇ ਬੰਨ ਕੇ ਆਈ ਆਂ ਦਰਵਾਜ਼ੇ 'ਚ, ਤੇ ਜੇ ਮੈਂ ਉਰੇ ਆਈ ਮੇਰੇ ਆਉਂਦੀ ਨੂੰ ਪਾਲੀ ਡਿੱਗੀ ਪਈ, ਭੱਜ ਕੇ ਆ ਕੇ ਚੱਕੀ, ਫਿਰ ਭੱਜ ਕੇ ਪਾਣੀ ਦਿੱਤਾ, ਫਿਰ ਡਾਕਟਰ ਦੇ ਗਈ ਤੇ ਫਿਰ ਮਾੜੀ ਸੈੱਟ ਹੋਈ। ਹਲੇ ਚਾਹ ਦੇ ਭਾਂਡੇ ਮਾਂਜੇ ਟੁਕੜੇ ਕਿੱਥੇ ਹਲੇ ਥੱਪੂਗੀ।
ਅੱਛਾ ਰੋਟੀ ਤੁਸੀਂ ਵੀ ਨਹੀਂ ਖਾਧੀ ਹਜੇ?
ਆਹੋ ਕਿੱਥੋਂ ਖਾ ਲਈ? ਤੈਨੂੰ ਤਾਂ ਐ ਵੀ ਇਹਨਾਂ ਨੇ ਤਾਂ ਪਰੌਂਠੇ ਖਾ ਲਏ, ਅਸੀਂ ਖੇਤ ਭੁੱਖੇ ਆ।
ਉਹ ਲੈ ਉਹ ਅਸੀਂ ਤਾਂ ਨਾ ਦੋਨੇ ਭਰਾ ਉੱਥੇ ਐਂ ਸੋਚਦੇ ਸੀਗੇ ਵੀ ਆਪਣੀਆਂ ਰੋਟੀਆਂ ਵੇਲੇ ਸਿਰ ਆਉਂਦੀਆਂ ਨਹੀਂ ਆ, ਆਪਾਂ ਤਾਂ ਖੇਤੀ ਛੱਡ ਦਿੰਦੇ ਆ। ਉਹ ਸਾਨੂੰ ਕੀ ਪਤਾ ਸੀ ਵੀ ਘਰੇ ਏਡੀ ਢਿੱਲ ਮੱਠ ਹੋਊਗੀ।
ਨਾ ਸੋਨੂੰ ਤਾਂ ਬਸ ਆਪਦੀ ਉਹ ਚਾਹੀਦੀ ਏ, ਆਪਦੇ ਹਿਸਾਬ ਨਾਲ ਸੋਚ ਲੈ। ਘਰੇ ਆ ਕੇ ਤਾਂ ਨਹੀਂ ਦੇਖਿਆ ਵੀ ਘਰੇ ਕੀ ਹਾਲਤ ਹੈ, ਘਰੇ ਤਾਂ ਬੁਰਾ ਹਾਲ ਹੋ ਗਿਆ। ਮੈਂ ਉਧਰ ਗੋਲੀਆਂ ਲੈਣ ਬਾਗੀ ਮਗਰੋਂ ਉਹਦੇ ਕੋਲ ਚਾਚੀ ਆਈ, ਉਹਨੇ ਮੰਜਾ ਮੰਜਾ ਧੁੱਪੇ ਖਿੱਚਿਆ ਵਿਚਾਰੀ, ਉਹ ਵੀ ਮਦਦ ਕਰਾਤੀ ਨਾਲ।
ਉਹ ਹੁਣ ਤਾਂ ਠੀਕ ਹੈ।
ਹੁਣ ਮੈਂ ਕਿੱਥੇ ਗਈਆਂ ਮੁੜ ਕੇ, ਤੂੰ ਪੁੱਛ ਲੈ ਵੀ ਭਾਈ ਕਿਵੇਂ ਹੈ।
ਉਹ ਲੈ ਮੈਂ ਤਾਂ ਲੈ ਜੱਗੇ ਨੂੰ ਕਹਿ ਕੇ ਆਇਆ ਵੀ ਲੈ ਤੂੰ ਇਹਦੇ ਨਾਲ ਕਰ ਗੱਲ, ਉਹ ਕਿਤੇ ਜੱਗਾ ਉਹਦੇ ਨਾਲ ਲੜੀ ਨਾ ਪਵੇ ਉੱਥੇ।
ਜੱਗਾ ਤਾਂ ਆਪ ਉੱਚੂ ਉੱਚੂ ਸੁਣਦਾ ਸੀ, ਮੈਨੂੰ ਬੋਲੀ ਜਾਂਦਾ ਸੀ। ਜੱਗੇ ਨੂੰ ਵੀ ਇਹ ਵੀ ਜਾਣ ਕੇ ਮੈਂ ਉਹੀ ਪਈ ਹੈ ਵੀ ਰੋਟੀਆਂ ਖਾ ਕੇ ਪਈ ਹੈ। ਤੁਹਾਨੂੰ ਤਾਂ ਐ ਹੋ ਗਿਆ ਵੀ ਇਹਨਾਂ ਨੇ ਤਾਂ ਖਾ ਲਏ ਪਰੌਂਠੇ।
ਉਹ ਲੈ ਸਾਨੂੰ ਹੁਣ ਕੀ ਪਤਾ ਹੋਣਾ ਸੀਗਾ, ਅਸੀਂ ਖੇਤ ਆ ਤੁਸੀਂ ਘਰੇ ਹੋ, ਉਹ ਸਾਨੂੰ ਹੁਣ ਇਹਨਾਂ ਗੱਲਾਂ ਦਾ ਕੀ ਪਤਾ।
ਹੂੰ ਹੁਣ ਦੇਖ ਮੈਂ ਤਾਂ ਕੱਲੀ ਜਾਣੀ ਆ, ਮੈਂ ਕਿੱਧਰ ਕਿੱਧਰ ਹੋਵਾਂ, ਕੀ ਕਰਾਂ ਕੀ ਛੱਡਾਂ, ਐ ਦੱਸ ਮੈਨੂੰ।
ਉਹ ਪਹਿਲਾਂ ਤੂੰ ਐਂ ਕਰ, ਮੱਝਾਂ ਨੂੰ ਪਾਸੇ ਆਸੇ ਕਰਿਆ ਕੋਈ ਧੁੱਪੇ ਛਾਵੇਂ ਕਰਿਆ?
ਹੂੰ ਬੰਨ ਤਾਂ ਆਈ ਹੁਣ ਨਮਾ ਕੇ, ਹੋਰ ਮੱਝਾਂ ਦਾ ਕੀ ਕਰਨੇ ਆ?
ਉਹ ਚੱਲ ਉਹਦਾ ਬੜੇ ਕੰਮ ਨਿਬੜ ਗਿਆ, ਤੂੰ ਐਂ ਕਰ ਦੋ ਰੋਟੀਆਂ ਪਕਾ ਸਾਡੇ ਵਾਸਤੇ, ਅਸੀਂ ਤਾਂ ਭੁੱਖੇ ਮਰ ਕੇ ਆਏ ਆ।
ਰੋਟੀਆਂ ਪਕਾਉਂਗੀ, ਪਹਿਲਾਂ ਭਾਂਡੇ ਧੋ ਰਿਆਂ ਫੇਰ ਪਕਾਉਂਗੀ। ਭਾਂਡੇ ਧੋਤੇ ਬਿਨਾਂ ਰੋਟੀ ਨਹੀਂ ਮਿਲਦੀ। ਚੁੱਪ ਕਰਕੇ ਬਹਿ ਜਾ ਦੋਨੇ ਜਣੇ ਇੱਥੇ।
ਉਹਨੇ ਮੈਂ ਜੱਗੇ ਨੂੰ ਕਹਿਣਾ ਵੀ ਐਵੇਂ ਨਾ ਰੁੱਖਾ ਮਿੱਸਾ ਬੋਲੀ ਜਾਵੇ ਉਹਨੂੰ, ਮੈਨੂੰ ਕੀ ਪਤਾ ਸੀ ਵੀ ਢਿੱਲੀ ਹੋ ਗਈ ਤੋਂ।
ਜਾ ਜਾ ਕਹਿ
ਉਹ ਪਹਿਲਾਂ ਤਾਂ ਕਦੇ ਗੱਲ ਉਹਨੂੰ ਆਏ ਹੋਈ ਨਹੀਂ, ਇਹ ਕਿਵੇਂ ਚੱਕਰ ਆ ਗਿਆ?
ਉਹ ਫਿਰ ਹੁਣ ਮੈਨੂੰ ਕਿਹੜਾ ਪਤਾ ਹੈ, ਮੈਂ ਕਹਾਂ ਡਾਕਟਰ ਆਈ ਆ, ਬਹਿ ਜਾ ਵੀ ਮੈਂ ਉਹਦੀ ਨਬਜ਼ ਫੜ ਕੇ ਦੱਸ ਦਿਆਂ ਵੀ ਕਿਉਂ ਚੱਕਰ ਆਇਆ ਨੂੰ।
ਲੈ ਤੂੰ ਤਾਂ ਗੱਲ ਪਈ ਜਾਨੀ ਐ।
ਗੱਲ ਪਾਵਾਂ ਨਾ ਫਿਰ, ਇੱਕ ਤਾਂ ਮੈਂ ਅੱਕੀ ਪਈਆਂ ਕੰਮਾਂ ਚ ਉੱਤੋਂ ਆ ਕੇ ਤੂੰ ਬੋਲ ਗਿਆ।
ਉਹ ਅਸ- ਅਸੀਂ ਨਹੀਂ ਅੱਕੇ, ਅਸੀਂ ਕੋਈ ਵਿਹਲੇ ਆਏ ਉੱਥੋਂ, ਅਸੀਂ ਵਿਹਲੇ ਬੈਠੇ ਸੀ ਖੇਤਾਂ 'ਚ।
ਹਾਂ, ਅੱਕਿਆ ਕੰਮਾਂ ਚ ਹਰੇਕ ਹੀ ਹੁੰਦਾ, ਜੇ ਤੂੰ ਅੱਕਿਆ ਤਾਂ ਮੈਂ ਵੀ ਘਰੇ ਅੱਕੀ ਆ, ਮੈਂ ਕੋਈ ਵਿਹਲੀ ਕੁਰਸੀ ਤੇ ਨਹੀਂ ਬੈਠੀ।
ਚੰਗਾ ਚੰਗਾ, ਦੋ ਰੋਟੀਆਂ ਬਣਾ।
ਬਣਾ ਲੂੰਗੀ ਜੇ ਟਾਈਮ ਲੱਗਿਆ ਬਣਾ ਦੂੰਗੀ। ਭਾਂਡੇ ਧੋ ਦਿਆਂ ਪਹਿਲਾਂ, ਭਾਂਡੇ ਤਾਂ ਧੋਵਾਂ ਨਾ, ਬਣਾ ਕੇ ਦੇ ਦੇ ਇਹਨਾਂ ਨੂੰ ਪਰੌਂਠੇ। ਇਹਨਾਂ ਨੂੰ ਤਾਂ ਐ ਹੋ ਗਿਆ ਵੀ ਇਹਨਾਂ ਨੇ ਤਾਂ ਦੋਨਾਂ ਭੈਣਾਂ ਨੇ ਰੋਟੀ ਖਾ ਲਈ, ਅਸੀਂ ਰਹਿ ਗਏ ਭੁੱਖੇ। ਰੋਟੀ ਖਾ ਲਈ, ਖਾ ਲਈ ਮੈਂ ਪਰੌਂਠੇ ਦੇਸੀ ਘਿਓ ਵਾਲੇ ਲਾ ਕੇ ਦੇਉਂਦੀ ਆ, ਮੈਂ ਚੱਕ ਕੇ ਖਾ ਲਏ, ਮੈਂ ਤਾਂ ਨਹੀਂ ਥਾਲ ਥੂਲ ਧਰ ਕੇ ਫੜਾਈ ਦੀਆਂ ਦੋਨੇ ਜਾਣੇ ਪਕਾਉਣੀ ਆ ਮੈਂ ਤੇ ਚੱਕਿਓ ਤੇ ਖਾਇਓ ਉਹਦੀਆਂ ਰੋਟੀਆਂ।
ਉਹ ਬਾਈ ਪਤਾ ਨਹੀਂ ਕਿੱਧਰ ਗਿਆ ਬਾਈ। ਉਹ ਤੂੰ ਇੱਥੇ ਬਾਈ ਕੀ ਕਰੀ ਜਾਂਦਾ?
ਹਾਂ ਬਈ।
ਨੀਰਾ ਤਾਂ ਯਾਰ ਆਪੇ ਪੈ ਜਾਊਗਾ। ਉਹ ਦੇਖ ਲੈ ਯਾਰ, ਆਪਾਂ ਤਾਂ ਕੀ ਸੋਚਦੇ ਸੀਗੇ, ਆਪਾਂ ਨੂੰ ਤਾਂ ਐ ਸੀ ਕਿਤੇ ਆਪਣੀ ਰੋਟੀ ਐਵੇਂ ਹੀ ਲੈ ਕੇ ਆਈਆਂ।
ਹਾਂ ਹਾਂ,
ਉਹ ਤੂੰ ਕਿਤੇ ਪਾਲੀ ਨੂੰ ਵੱਧ ਘੱਟ ਤਾਂ ਨਹੀਂ ਬੋਲਿਆ ਯਾਰ?
ਨਾ ਵੱਧ ਤਾਂ ਨਹੀਂ ਬੋਲਿਆ ਬਈ ਯਾਰ, ਮੈਨੂੰ ਤਾਂ ਆਪ ਮੈਂ ਆਖਿਆ, ਮੈਂ ਕਿਹਾ ਕੀ ਆਉਂ ਕਹਿੰਦੀ ਹੋਏ।
ਉਹ ਯਾਰ ਤੂੰ ਹੋਰ ਤਾਂ ਛੱਡ ਪਰੇ, ਦੌਰੇ ਵਾਂਗੂ ਹੋ ਗਿਆ ਯਾਰ, ਹੁਣ ਤਾਂ ਚੱਕਰ ਆ ਗਿਆ।
ਹਾਂ
ਪਹਿਲਾਂ ਤਾਂ ਇਹੀ ਜਿਹੀ ਕਿਤੇ ਗੱਲ ਹੋਈ ਨਹੀਂ ਯਾਰ ਬਾਈ।
ਅੱਛਾ, ਤੈਨੂੰ ਦੱਸਿਆ ਹਰਪ੍ਰੀਤ ਨੇ ਬਈ?
ਉਹ ਹਰਪ੍ਰੀਤ ਨੇ ਮੈਨੂੰ ਸਾਰੀ ਗੱਲ ਦੱਸੀ। ਮੈਂ ਤਾਂ ਆਖਿਆ, ਮੈਂ ਮੈਂ ਜੱਗੇ ਨੂੰ ਐਂ ਕਹਤਾ ਬਾਈ ਨੂੰ, ਗੁੱਜਰ ਨੂੰ ਘੂਰ ਕੇ ਘੂਰਿਆ ਤਾਂ ਨਹੀਂ, ਮੈਂ ਤੈਨੂੰ ਐਂ ਕਹਿਣਾ।
ਨਾ ਘੂਰਿਆ ਨਹੀਂ ਬਈ, ਉਹ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਵੀ ਹਰਪ੍ਰੀਤ ਭੱਜ ਕੇ ਮੈਨੂੰ ਗੋਲੀਆਂ ਲੈ ਕੇ ਦਿੱਤੀਆਂ, ਡਾਕਟਰ ਕੋਲੇ ਗਈ।
ਹੋਰ ਆ, ਉਹ ਤਾਂ ਆਪਣੇ ਭੁੱਖੀਆਂ ਤਿਹਾਈਆਂ ਫਿਰਦੀਆਂ ਦੋਨੇ।
ਕਹਿੰਦੀ ਮੈਂ
ਆਪਾਂ ਨੂੰ ਐਂ ਸੀਗਾ ਵੀ ਲੈ ਤਾਂ ਰੋਟੀਆਂ ਖਾ ਕੇ ਆਰਾਮ ਨਾਲ ਪਈਆਂ ਨੇ।
ਯਾਰ ਉਹ ਮਾੜੀ ਗੱਲ ਪਿੱਛੇ ਕਲੇਸ਼ ਹੋ ਜਾਣਾ ਸੀ ਹਨਾ।
ਉਹ ਹੋਰ ਯਾਰ, ਮਤਲਬ ਬੰਦੇ ਨੂੰ ਪਹਿਲਾਂ ਸੋਚਣਾ ਚਾਹੀਦਾ, ਫਿਰ ਗੱਲ ਕਰਨੀ ਚਾਹੀਦੀ।
ਹਾਂ
ਆਪਾਂ ਤਾਂ ਨਾ ਖੇਤੋਂ ਚਲੇ, ਇੱਕ ਤਾਂ ਗਰਮੀ ਸੀਗੀ ਤੇ ਗੁੱਸਾ ਤਾਂ ਯਾਰ ਬੰਦੇ ਨੂੰ ਫਿਰ ਆ ਹੀ ਜਾਂਦਾ ਫਿਰ।
ਹਾਂ, ਗੁੱਸਾ ਤਾਂ ਆਈ ਜਾਂਦਾ ਯਾਰ, ਮੈਂ ਆਪਾਂ ਨੂੰ ਯਾਰ ਭੁੱਖ ਲੱਗੀ ਸੀ ਨਾ, ਹੁਣ ਆਪਾਂ ਨੂੰ ਕਿਹੜਾ ਕਿ ਪਤਾ ਵੀ ਘਰੇ ਆਹ ਕੁਛ ਹੋ ਗਿਆ ਹਨਾ।
ਹਾਂ, ਉਹ ਬਾਈ ਮੇਰੀ ਗੱਲ ਸੁਣ, ਇਹਦਾ ਨਾ ਕੰਮ ਤਾਂ ਆਪਣੇ ਨਿਬੜਦੀ ਨਹੀਂ।
ਹਾਂ ਹਾਂ
ਖੇਤ ਤਾਂ ਮੈਂ ਮੋਟਰ ਬੰਦ ਕਰਿਆ ਆਪੇ ਜਾ ਕੇ, ਤੇ ਰੁੱਖੀਆਂ ਮਿੱਸੀਆਂ ਖਾ ਕੇ ਦੋ ਰੋਟੀਆਂ, ਤੇ ਤੂੰ ਐਂ ਕਰ, ਪਾਲੀ ਨੂੰ ਮਾਨਸਾ ਤੋਂ ਦਵਾਈ ਦਵਾ ਕੇ ਲਿਆ, ਕਿਤੇ ਵਾਧਾ ਨਾ ਵਧ ਜੇ।
ਹਾਂ ਹਾਂ, ਗੱਲ ਤਾਂ ਤੇਰੀ ਸਹੀ ਹੈ ਨਾ
ਹਾਂ, ਮੇਰੀ ਗੱਲ ਸੁਣ ਲੈ, ਕੰਮ ਨਹੀਂ ਆਪਣੇ ਮੁੱਕਦੇ ਹੁੰਦੇ।
ਵੀ ਟੈਸਟ ਟੂਸਟ ਕਰਾ ਲਈ ਹਨਾ ਕੀ।
ਹੋਰ ਹੁਣ ਟੈਸਟ ਟੂਸਟ ਕਰਾ, ਨਾਲੇ ਅੱਜ ਕੱਲ ਦੀਆਂ ਬਿਮਾਰੀਆਂ ਤਾਂ ਬਾਹਲੀਆਂ ਭੈੜੀਆਂ ਨੇ, ਕਿਹੜੇ ਚੱਕਰ ਚੁੱਕਰ ਉਹਦੀ ਬੰਦਾ ਪਤਾ ਲੱਗਦਾ ਵੀ ਬੰਦਾ ਤਾਂ ਗੱਡੀ ਚੜ ਗਿਆ।
ਸਹੀ ਗੱਲ ਹੈ ਬਾਈ ਤੇਰੀ, ਸਹੀ ਗੱਲ। ਹਾਂ
ਹਾਂ, ਇਹੋ ਜਿਹੇ ਕੰਮ ਨੇ ਅੱਜ ਕੱਲ ਤਾਂ, ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਠੀਕ ਹੈ ਬਾਈ, ਚੱਲ ਬਾਈ ਫਿਰ ਮੈਂ ਪੁੱਛਦਾ ਉਹਨੂੰ ਹੈ।
ਪੁੱਛਣਾ ਕੀ ਆ ਬਾਈ ਯਾਰ, ਤੂੰ ਉਹਨੂੰ ਕਹੇ ਵੀ ਤਿਆਰ ਹੋਊਗੀ, ਤੂੰ ਦਵਾਈ ਦਵਾ ਕੇ ਲਿਆ ਉਹਨੂੰ।
ਹਾਂ ਵੀ ਕੱਪੜੇ, ਚੱਲ ਠੀਕ ਹੈ, ਚੱਲ ਤੂੰ ਫਿਰ ਆਇਆ ਮੋ।
ਘੋਲ ਨਾ ਕਰੀ, ਮੇਰੀ ਗੱਲ ਸੁਣ ਲੈ, ਤੂੰ ਵੀ ਬੰਦਾ ਘੋਲੀ ਐ।
ਹਾਂ
ਉਹ ਦੋ ਰੁਪਏ ਨੇ ਆੜਤੀਏ ਤੋਂ ਫੜ ਲਿਓ, ਠੀਕ ਹੈ?
ਠੀਕ ਹੈ ਬਾਈ, ਠੀਕ ਹੈ,
ਤੇ ਸਾਰੇ ਜਿਵੇਂ ਡਾਕਟਰ ਨੇ ਕਿਹਾ ਟੈਸਟ ਸਾਰੇ ਕਰਾ ਕੇ ਆਈ।
ਠੀਕ ਹੈ ਬਾਈ, ਠੀਕ ਹੈ।
ਚੰਗਾ, ਘੋਲ ਨਾ ਕਰੀ।
ਭਾਵੇਂ ਤੇਰੀ ਅੱਖ ਲਾਣਾ ਇੱਕ ਦਿਨ ਮੈਂ ਰਹਿ।
ਮਹਾ ਯਾਰ ਗੱਲ ਹੀ ਕੋਈ ਨਹੀਂ।
ਚੱਲ ਤੂੰ ਹੁਣ ਘਰੇ ਹੀ ਆ, ਤੂੰ ਆਪੇ ਕੰਮ ਸੰਭਾਲ।
ਉਹ ਮੈਂ ਹੁਣ ਕੀ ਕਰਨਾ ਯਾਰ, ਕਿਹੜੇ ਹੁਣ ਕਮਾਈ ਹੋਊਗੀ, ਤੇ ਮੈਂ ਨਾ ਆਪੇ ਮੋਟਰ ਬੰਦ ਕਰਿਆ ਆਉਂਗਾ।
ਚੱਲ ਠੀਕ ਹੈ, ਠੀਕ ਹੈ, ਮੋਟਰ ਬੰਦ ਕਰਿਆ।
ਹਾਂ ਚੰਗਾ ਬਾਈ, ਤੂੰ ਕਰ ਤਿਆਰੀ।
ਚੱਲ ਫਿਰ ਬਾਈ ਮੈਂ ਚੰਗਾ ਠੀਕ ਹੈ ਬਾਈ, ਚੱਲ ਮੈਂ ਜਾਣਾ ਬਾਈ ਫਿਰ।
ਹਾਂ ਉਹ ਲੈ, ਅਸੀਂ ਗੁੱਸੇ ਹੋ- ਹੋਈ ਜਾਂਦੇ ਆ ਵੀ ਖਬਰ ਉਹ ਤਾਂ ਆਰਾਮ ਨਾਲ ਉਹੀ ਨਹੀਂ ਆਈਆਂ, ਉਹ ਘਰੇ ਉਹਨਾਂ 'ਚ ਕੀ ਬੀਤੀ ਪਈ ਹੈਗੀ, ਇਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੀ ਕਦੋਂ ਚਾਂਸ ਹੋ ਜੇ। ਚੱਲ ਬਾਈ ਨੂੰ ਭੇਜਦੇ ਆ ਕਹਿ ਕਹਾ ਕੇ, ਪਾਲੀ ਨੂੰ ਦਵਾਈ ਦਵਾ ਲਿਆਊਗਾ।
ਦੇਖ ਲਾ, ਆ ਕੇ ਕੰਮਾਂ ਦੀ ਬਣ ਗਈ, ਕੇਰਾਂ ਪੁੱਛ ਕੇ ਗਾਹਾਂ ਵੜ ਗਿਆ। ਕਿਸੇ ਨੇ ਬਾਤ ਵੀ ਨਹੀਂ ਪੁੱਛੀ ਮੇਰੀ ਵੀ ਤੂੰ ਮਰਦੀ ਐ ਕਿ ਜਿਉਂਦੀ ਐ। ਦੇਖੋ ਜੇ ਕੋਈ ਆਇਆ ਤਾਂ, ਕੋਈ ਨੀ ਬਾਤ ਪੁੱਛਦਾ ਮੇਰੀ ਤਾਂ।
ਪਾਲੀ ਖੜੀ ਹੋ,
ਹਾਂ, ਆ ਗਿਆ ਤੂੰ।
ਕਿਵੇਂ ਹੁਣ ਤੂੰ?
ਠੀਕ ਆ ਹੁਣ ਤਾਂ।
ਬੜਾ ਚਾਂਸ ਬਣਿਆ ਸੀ ਯਾਰ ਮੌਕੇ ਤੇ ਹੈ।
ਹੋਰ।
ਤੇ ਉਹਦਾ ਹਰਪ੍ਰੀਤ ਘਰੇ ਸੀਗੇ, ਜੇ ਕੋਈ ਵੀ ਘਰੇ ਨਾ ਹੁੰਦਾ ਫੇਰ ਪਤਾ ਨਹੀਂ ਕੀ ਬਣਦਾ ਤੇਰੇ ਨਾਲ।
ਉਹਨੇ ਤਾਂ ਚੱਕ ਲਿਆ ਮੈਨੂੰ, ਉਹਨੇ ਤਾਂ ਬਚਾ ਲਿਆ ਮੈਨੂੰ ਅੱਜ, ਪੁੱਛਣਾ।
ਲੈ ਫੇਰ ਹਰਪ੍ਰੀਤ ਨੇ ਤਾਂ ਵਧੀਆ ਹੀ ਸੋਚਿਆ, ਤੈਨੂੰ ਭੱਜ ਕੇ ਆ ਕੇ ਤੈਨੂੰ ਗੋਲੀ ਲਿਆ ਤਾਂ ਜੇ ਉਹ ਰੋਟੀ ਲੈ।
ਹੂੰ। ਹੋਰ। ਸੋਨੂੰ ਰਸੋਂ ਨੂੰ ਖੇਤ ਦੀ ਬਣੀ ਰਹਿੰਦੀ ਆ।
ਨਹੀਂ ਸਾਨੂੰ ਤਾਂ ਖੇਤ ਦੇ ਹੁਣ ਸਾਨੂੰ ਕੀ ਪਤਾ ਸੀਗਾ, ਐਸ ਤਾਂ ਹੁਣ ਖੇਤ ਆਪਦੇ ਖੇਤ ਕੰਮ ਕਰੀ ਜਾਂਦੇ ਆ, ਸਾਨੂੰ ਤਾਂ ਇਹ ਭੁੱਖ ਲੱਗੀ ਅਸੀਂ ਤਾਂ ਭੱਜਿਆ ਹੀ ਘਰੇ, ਸਾਨੂੰ ਕੀ ਪਤਾ ਵੀ ਘਰੇ ਵੀ ਆ ਡਿੱਗਟਾ ਹੋਊਗੀ।
ਹੂੰ। ਵਾਲਾ ਅੱਜ ਤਾਂ ਭੈੜਾ ਚਾਂਸ ਹੋਇਆ ਮੇਰੇ ਨਾਲ, ਮਰ ਕੇ ਹੀ ਬਚੀ ਆਂ ਅੱਜ ਤਾਂ ਮੈਂ।
ਫੇਰ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਚੱਲ ਮੈਂ ਤੈਨੂੰ ਹੁਣ ਦਵਾਈ ਦਵਾਈ ਦਵਾ ਲਿਆਵਾਂ।
ਹੋਰ। ਹਾਂ। ਅੱਛਾ, ਤੈਨੂੰ ਕਿਹਨੇ ਕਹਿਤਾ ਦਵਾਈ ਦਵਾਉਣ ਨੂੰ ਮੈਨੂੰ?
ਮੈਨੂੰ ਬਾਈ ਨੇ ਆਖਿਆ, ਬਾਈ ਕਹਿੰਦਾ
ਆ ਤੇਰੇ ਬਾਈ ਨੂੰ ਮੇਰੇ ਤਾਈਂ ਕੀ ਹੈ? ਤੇਰਾ ਬਾਈ ਬੂਈ ਨਹੀਂ ਕਹਿੰਦਾ ਹੈਗਾ।
ਮੇਰੀ ਗੱਲ ਸੁਣ, ਉਹਨੇ ਤਾਂ ਵਧੀਆ ਸੋਚਿਆ, ਉਹਦਾ ਕਹਿੰਦਾ ਇਹਨੂੰ ਮੰਡੀ ਲੈ ਜਾ, ਜਾ ਕੇ ਕੋਈ ਵਧੀਆ ਹਸਪਤਾਲ ਚ ਲੈ ਕੇ ਆ, ਇਹਦੇ ਟੈਸਟ ਕਰਵਾ ਲਾ।
ਹਾਂ। ਤੇ ਫੇਰ ਤੈਨੂੰ ਕਿੰਨੇ ਪੈਸੇ ਦੇ ਤੇ ਰੈਸਟ ਕਰਾਉਣ ਨੂੰ ਮੇਰੇ ਦਵਾਈ ਦੇਣ ਨੂੰ?
ਬਸ ਪੈਸੇ ਤਾਂ ਉਹ ਕਹਿੰਦਾ ਆਪਣੇ ਆੜਤੀਆਂ ਤੋਂ ਫੜ ਲਈ ਜਿੰਨੇ ਮਰਜ਼ੀ।
ਹਾਂ, ਗਾਂ ਮੈਨੂੰ ਮੰਡੀ ਲੈ ਜਾ, ਆੜਤੀ ਨੂੰ ਫੋਨ ਕਰ ਦੂ, ਇਹਨੂੰ ਦੇ ਦੀ ਹਜ਼ਾਰ ਰੁਪਇਆ, ਪੰਜ ਸੌ ਦੇ ਦੀ। ਕੋਈ ਆੜਤੀ ਤੈਨੂੰ ਤੇਰੀ ਨੀ ਚੱਲਦੀ ਹੈਗੀ, ਉਸੇ ਦੀ ਚੱਲਦੀ ਆ।
ਤੂੰ ਤੂੰ
ਉਹਨਾਂ ਨੇ ਆਪਣੇ ਤਾਈਂ ਕੀ ਹੈ, ਮਰਦੇ ਮਰ ਗਏ, ਉਹ ਨੀ ਪੈਸੇ ਪੂਸੇ ਦਿੰਦੇ।
ਤੂੰ ਇਹ ਗੱਲ ਨਾ ਸੋਚਿਆ ਕਰ, ਤੂੰ ਇਹ ਗੱਲ ਨਾ ਸੋਚਿਆ ਕਰ, ਪੈਸੇ ਸਾਰਾ ਕੁਝ ਆਪੇ ਆ ਜਾਣਗੇ। ਤੂੰ ਚੱਲ ਕੱਪੜੇ ਪਾ, ਤੂੰ ਤਿਆਰ ਹੋ, ਚੱਲ ਚੱਲੀਏ।
ਮੈਂ ਨੀ ਜਾਣਾ ਜੂਣਾ ਹੈਗਾ, ਖੇਤ ਦਾ ਕੰਮ ਕਰ ਲੈ ਤੂੰ ਆਪੇ, ਮੈਂ ਨੀ ਕਿਤੇ ਵੀ ਜਾਣਾ, ਮੈਂ ਠੀਕ ਆ ਹੁਣ, ਫਰਕ ਆ।
ਉਹ ਯਾਰ ਖੇਤ ਦਾ ਤਾਂ ਅੱਗ ਲੱਗੇ ਯਾਰ, ਤੂੰ ਨਾਲ ਚੱਲ, ਜਿਹੜੀ ਗੱਲ ਆ ਪਹਿਲਾਂ ਦਵਾਈ ਬੂਟੀ ਲੈ ਕੇ ਆ।
ਮੈਂ ਨੀ ਜਾਣਾ, ਮੈਂ ਠੀਕ ਆ ਹੁਣ, ਵਧੀਆ ਫਰਕ ਆ ਮੈਨੂੰ।
ਲੈ ਜੇ ਹੁਣ ਕਹੇ
ਮੈਨੂੰ ਭੈਣ ਨੇ ਦਵਾਈ ਲਿਆਤੀ ਸੀ, ਉਹਦੇ ਨਾਲ ਮੈਨੂੰ ਠੀਕ ਆ, ਮੈਂ ਨੀ ਜਾਣਾ।
ਉਹ ਯਾਰ ਪਿੰਡਾਂ ਦੇ ਵਿੱਚ ਮੇਰੀ ਗੱਲ ਸੁਣ, ਪਿੰਡਾਂ 'ਚ ਹੁਣ ਗੋਲੀਆਂ ਲੈਂਦੇ ਕੇਰਾ ਤੇਰਾ ਦਰਦ ਟਿਕ ਗਿਆ ਤੇ ਹੁਣ ਕੇਰਾ ਦਾ ਮਾਨਸਾ ਦਿਖਾ ਦੇ ਲੈ ਕੇ ਵੀ ਕਿਉਂ ਆਇਆ ਚੱਕਰ ਬਈ।
ਮੈਂ ਭੋਦੂਗਾ ਦਰਦ ਨਹੀਂ ਹੁੰਦਾ ਸੀ ਮੇਰੇ ਵੇ, ਚੱਕਰ ਆਉਂਦੇ ਸੀ, ਹੁਣ ਤਾਂ ਠੀਕ ਆ।
ਫਿਰ ਚੱਕਰ ਲੈ ਮੈਂ ਤੈਨੂੰ ਐਂ ਕਹਿਣਾ ਵੀ ਜੇ ਦਵਾ
ਦਿਮਾਗ ਤੇਰਾ ਤਾਂ ਇਹਨਾਂ ਨੇ ਚੱਕ ਰੱਖਿਆ ਤੇਰਾ, ਜਮੇ ਕੰਮ ਚ ਬਾੜ ਬਾੜ ਤੈਨੂੰ ਦਿਮਾਗ ਚੱਕ ਰੱਖਿਆ, ਤੈਨੂੰ ਕੋਈ ਪੈਸਾ ਟਕਾ ਨਹੀਂ ਦਿੰਦੇ। ਹੁਣ ਆਏ ਚੱਕਰ ਆ ਕੇ ਦਰਦ ਹੁੰਦਾ ਤੇਰੇ, ਤੈਨੂੰ ਆਏ ਦਿਮਾਗ ਚੱਕ ਤੇ ਇਹਨਾਂ ਨੇ।
ਉਹ ਚੱਲ ਮੇਰੀ ਗੱਲ ਤਾਂ ਸੁਣ ਲੈ ਤੂੰ, ਚਾਹੇ ਚੱਕਰ ਆਇਆ ਕੁਛ ਵੀ ਆਇਆ, ਤੈਨੂੰ ਕੇਰਾ ਗੋਲੀਆਂ ਲਿਆ ਤੇ ਕੇਰਾ ਤਾਂ ਤੂੰ ਠੀਕ ਹੋ ਗਈ, ਜੇ ਕੱਲ ਨੂੰ ਦੁਬਾਰੇ ਡਿੱਗ ਪਈ ਫੇਰ?
ਹੂੰ। ਮੈਂ ਦੁਬਾਰੇ ਡਿੱਗੀ ਡੁੱਗੀ ਫੇਰ ਵੇਖਾਂਗੇ, ਜੇ ਮੈਨੂੰ ਚੱਕਰ ਆਇਆ ਤਾਂ ਦੁਬਾਰੇ ਲੈ ਜੀ ਮੰਡੀ, ਨਾਲੇ ਪੈਸੇ ਘਰੋਂ ਲੈ ਕੇ ਚੱਲੀ, ਉੱਥੇ ਨੀ ਆਪਾਂ ਆੜਤੀਆਂ ਦੇ ਜਾਂਦੇ, ਘਰੇ ਪੈਸੇ ਹੈਗੇ ਨੇ ਚੰਗੇ ਭਲੇ, ਬਾਈ ਕੋਲ ਜਾਣ ਕੇ ਨੀ ਦਿੰਦਾ ਤੈਨੂੰ।
ਮੇਰੀ ਗੱਲ ਮੇਰੀ ਗੱਲ ਸੁਣ, ਗੱਲ ਸੁਣ ਮੇਰੀ, ਜੇ ਦੁਬਾਰੇ ਚੱਕਰ ਆ ਗਿਆ ਨਾ, ਮੌਕਾ ਨਹੀਂ ਦੇਣਾ ਡਾਕਟਰ ਕੋਲੇ ਜਾਣ ਦਾ।
ਹਾਂ।
ਤੂੰ ਮੰਨ ਲਾ ਬਿਮਾਰੀਆਂ ਬਹੁਤ ਗੰਦੀਆਂ ਚੱਲ ਪਈਆਂ
ਵੇਖੀ ਜਾਊ, ਕੁਛ ਨੀ ਹੁੰਦਾ, ਮੈਂ ਮੈਂ ਨਹੀਂ ਜਾਣਾ, ਜਦ ਇੱਕ ਵਾਰੀ ਕਹਿਤਾ ਤੂੰ ਖੇਤ ਦਾ ਕੰਮ ਕਰ ਲੈ ਜਾ ਕੇ, ਤੂੰ ਮੇਰਾ ਗੋਲਾ ਲੱਗਿਆ ਰਿਹਾ ਬਾਈ ਦਾ, ਜਾ ਵਗ ਜਾ, ਮੇਰਾ ਬਾਹਲਾ ਸਿਰ ਨਾ ਖਾ, ਮੈਂ ਠੀਕ ਆ ਹੁਣ, ਜਾ ਵਗ ਜਾ।
ਖੇਤ ਦਾ। ਮੇਰੀ ਗੱਲ ਸੁਣ, ਮੈਂ ਤੈਨੂੰ ਬਾਰ-ਬਾਰ ਕਹਿਣਾ, ਹੁਣ ਮੇਰੇ ਕੋਲ ਟਾਈਮ ਹੈਗਾ, ਮੈਂ ਤੈਨੂੰ ਲੈ ਆਣਾ।
ਸਵੇਰੇ ਕੀ ਟਾਈਮ ਤੇਰਾ ਬਾਹਲਾ ਬਿਜੀ ਹੋ ਜਾਊਗਾ, ਜਾ ਵਗ ਜਾ, ਮੈਂ ਤੈਨੂੰ ਆਖੀ ਨੀ ਖੇਤ ਦਾ ਕੰਮ ਕਰ ਲੈ, ਮੈਂ ਨੀ ਜਾਣਾ ਕਿਤੇ, ਮੈਂ ਤਾਂ ਪੈਣੀ ਆਪਦਾ ਆਰਾਮ ਕਰਦੀ ਆ।
ਲੈ ਤੂੰ ਐਡੀ ਕਮਲੀ ਜਨਾਨੀ ਕਦੋਂ ਹੈ?
ਕਿਉਂ?
ਮੈਂ ਤੈਨੂੰ ਲੈ ਕੇ ਆਣਾ, ਤੂੰ ਮੇਰੇ ਨਾਲ ਤੁਰਦੀ ਨਹੀਂ, ਫਿਰ ਮੈਂ ਤੈਨੂੰ ਆਖਿਆ ਕੱਪੜੇ ਪਾ ਨਹੀਂ, ਫਿਰ ਚੱਲ ਹੀ ਚੱਲ।
ਨਹੀਂ ਮੈਂ ਕੱਪੜੇ ਪਾਉਣੇ ਨਹੀਂ, ਮੈਂ ਕਿਤੇ ਜਾਣਾ, ਮੈਂ ਤੈਨੂੰ ਆਖੀ ਨੀ ਮੈਂ ਕਿਤੇ ਨੀ ਜਾਣਾ, ਮੈਂ ਪੈਣਾਗਾ ਬਸ, ਤੂੰ ਵਗ ਜਾ, ਖੇਤ ਦਾ ਕੰਮ ਕਰ ਲੈ, ਜਾ ਤੂੰ ਖੇਤੋਂ ਕੋਈ ਸਬਜ਼ੀ ਲਿਆ ਦੀ ਭੈਣ ਨੂੰ ਧਰ ਲੂਗੀ, ਜਾ ਵਗ ਜਾ।
ਅੱਛਾ, ਤੂੰ ਪਈ ਰਹੇਗੀ ਹੈ?
ਮੈਂ ਪਈ ਆ, ਜੇ ਖੜੀ ਹੋ ਹੋਊਂਗੀ ਠੀਕ ਹੋ ਗਈ ਮਾੜੀ ਕਿ ਮੈਂ ਕਰ ਲੂੰ ਕੰਮ, ਕੇਰਾ ਮਾੜਾ ਸਿਰ ਜਾ ਭਾਰੀ ਆ, ਉਹ ਤਾਂ ਮੈਂ ਠੀਕ ਆ। ਜਾ ਵਗ ਜਾ।
ਠੀਕ ਹੈ, ਕੋਈ ਸੋਚ ਵਾਲੀ ਗੱਲ ਤਾਂ ਨਹੀਂ?
ਨਾ ਨਾ, ਕੋਈ ਸੋਚਣ ਵਾਲੀ ਗੱਲ ਨਹੀਂ, ਠੀਕ ਹੈ।
ਚੱਲ ਚੰਗਾ ਫਿਰ, ਮੈਂ ਜਾਣਾ ਖੇਤ ਹੀ ਫਿਰ।
ਹਾਂ, ਜਾ ਵਗ ਜਾ। ਬੂ ਮੈਂ ਮਰ ਜਾ, ਇਹ ਤਾਂ ਮੰਡੀ ਲੈ ਕੇ ਜਾਣ ਨੂੰ ਤਿਆਰ ਹੋਏ ਬੈਠੇ ਸੀ ਮੈਨੂੰ, ਤੇ ਮੰਡੀ ਜਾ ਕੇ ਮੈਂ ਕੀ ਮੂੰਹ ਦਿਖਾਉਂਦੀ, ਡਾਕਟਰ ਕਹਿੰਦਾ ਤਾਂ ਕੁਝ ਵੀ ਨਹੀਂ ਹੋਇਆ। ਫੇਰ ਮੇਰੇ ਤਾਂ ਭਾਂਡਾ ਫੁੱਟ ਗਿਆ ਸੀ। ਚੱਲ ਕਿਵੇਂ ਨਾ ਕਿਵੇਂ ਕਰਕੇ ਕੇਰਾ ਤਾਂ ਗੱਲ ਟਾਲਤੀ। ਪੈ ਜਾ ਮਣਾ, ਕੋਈ ਹੋਰ ਸਕੀਮ ਲਾਵਾਂਗੇ, ਕੋਈ ਹੋਰ ਬਹਾਨਾ ਘੜਾਂਗੇ, ਪੈ ਜਾ।
ਲੈ ਕਿੰਨੀ ਸਫਾਈ ਕਰੀ ਆ, ਓਨੀ ਪੈਰ ਲਾਂਗੇ ਲਿਬੜੇ, ਉਹਦੀ ਲਾ ਜਾਂਦੇ, ਉਹਦੀ ਲਾ ਜਾਂਦੇ ਆ। ਹੁਣ ਸਾਫ਼ ਕਰਿਆ ਸੀ ਪਹਿਲਾਂ, ਦੁਬਾਰੇ ਫੇਰ ਲੈ ਲਿਬੜੇ ਪੈਰ। ਖੇਤੋਂ ਆ ਕੇ ਉਹ ਮਜਕਰੀ ਵਿੱਚ ਧੋ ਜਾਂਦੇ, ਕੋਈ ਐ ਨੀ ਚੱਪਲਾਂ ਬਦਲ ਲਈਏ ਜਾਂ ਇਹਨਾਂ ਨੂੰ ਧੋ ਲਈਏ, ਗਾਲ ਲਈਏ, ਉੱਥੇ ਡੱਬਾ ਪਾਣੀ ਦਾ ਪਾ ਲਈਏ। ਕੱਲੀ ਜਾਣੀ ਦੱਸ ਕਿੱਧਰ ਕਿੱਧਰ ਹੋਵਾਂ। ਦੇਖਦੀ ਆ ਉਹਨੂੰ ਹੁਣ ਕਿਵੇਂ ਹੈਗੀ, ਮਾੜਾ ਮੋਟਾ ਕੋਈ ਕਰਾ ਦੇ ਕੰਮ ਧੰਦਾ। ਦੇਖ ਲੈ ਲੈ ਰਕਾਨ, ਹੁਣ ਤੱਕ ਮੈਨੂੰ ਸਿਰ ਤੋਂ ਚੱਕਰ ਆਉਂਦੇ ਤੇ ਫੋਨ ਗੱਟ ਗੱਟ ਚਲਾਈ ਜਾਂਦੀ ਹੈ। ਮੈਂ ਜਾਂਦੀ ਉਹਦੇ ਕੋਲ, ਮੈਂ ਕਰਦੀ ਆ ਗੱਲ ਵੀ ਕਿਹੜੇ ਵੇਲੇ ਹੋ ਗਏ। ਹੁਣ ਤਾਂ ਭੈਣੇ ਦੋ ਤਿੰਨ ਘੰਟੇ ਹੋ ਗਏ ਪਈ ਨੂੰ, ਹੁਣ ਤਾਂ ਸੈੱਟ ਹੋਈ ਗਈ ਹੋਏਗੀ।
ਰੱਬੂ ਹੋ ਆਉਂਦੀ ਆ ਤਾਂ ਮੇਰੇ ਕੰਨੀ ਮੋਬਾਈਲ ਧਰ ਦਿਆ।
ਆ ਹੁਣ ਤਾਂ ਪਹਿਲੀ ਤੂੰ ਫੋਨ ਚੱਕੀ ਹੋਈ ਸੀ, ਫੋਨ ਦੇਖੀ ਜਾਂਦੀ ਸੀ। ਨਹੀਂ ਹੁਣ ਮੈਂ ਧਰਤਾ।
ਉਹ ਤਾਂ ਉਹ ਤਾਂ ਹੀ ਦੇਂਦੀ ਸੀ, ਕਿਸੇ ਦਾ ਖੜਕ ਆਇਆ ਸੀ, ਰਿੰਗ ਜੀ ਆਈ ਸੀ।
ਹਾਂ, ਅੱਛਾ, ਨਾ ਹੁਣ ਤਾਂ ਠੀਕ ਹੈ।
ਮੈਂ ਆਖਿਆ ਕਾਹਤੋਂ ਰਿੰਗ ਜੀ ਆਈ ਐ? ਕਿੱਥੋਂ ਠੀਕ ਐ, ਬਾਂਹ ਬਾਹਲੀ ਦੁਖੀ ਜਾਂਦੀ, ਉਦੋਂ ਪਤਾ ਨੀ ਲੱਗਿਆ।
ਹਾਂ, ਬਾਂਹ ਦੁਖੀ ਜਾਂਦੀ ਹੈ।
ਹਾਂ, ਹੁਣ ਬਾਅਦ ਚ ਚੌਕੇ ਪਈ ਜਾਂਦੇ ਆ, ਸਾਰਾ ਮੋਢਾ ਉਦੋਂ ਪਤਾ ਨੀ ਲੱਗਿਆ, ਜ਼ੋਰ ਨਾਲ ਵੱਜਿਆ ਥੱਲੇ।
ਹਾਂ ਭੈਣੇ, ਥਾਂ ਤਾਂ ਪੱਕਾ ਸੀ ਤੇ ਡਿੱਗ ਪਈ ਹੋਏਗੀ।
ਹਾਂ, ਆ ਗਿਆ ਬਾਂਹ ਨਾ ਸਿੱਧੀ ਨੀ ਹੁੰਦੀ ਹੈ।
ਤੇ ਫਿਰ ਐਂ ਕਰ, ਚੱਲ ਆ ਜਾ ਆਪਾਂ ਡਾਕਟਰ ਦੇ ਬਾਗ ਚੱਲੀਏ, ਦਿਖਾ ਆਉਂਦੇ ਆਪਾਂ ਮਾੜੀ ਜਾ ਕੇ।
ਲੈ ਇੱਥੇ ਪਿੰਡ ਵਾਲਾ ਡਾਕਟਰ ਕਿੱਥੇ ਕੋਈ ਚੱਜ ਦਾ ਆਪਣੇ ਦੇਂਦਾ ਹੀ ਨੀ ਕੋਈ, ਐ ਤਾਂ ਬਾਂਹ ਕਿੱਥੇ ਹੱਡੀਆਂ ਵਾਲਾ ਤਾਂ ਨੀ ਹੈਗਾ, ਦੂਜੀਆਂ ਦਵਾਈਆਂ ਵਾਲੇ ਆ ਤਾਂ।
ਨਹੀਂ ਸੇਕੇ ਜੇ ਤਾਂ ਲਾਉਂਦੀ ਆ, ਉਹ ਸੇਕੇ ਲਾਉਣ ਦਾ ਮੁੰਡਾ ਹੈਗਾ ਆਪਣੇ ਪਿੰਡ 'ਚ। ਚੱਲ ਮੈਂ ਤੇਰੇ ਸੇਕੇ ਲਵਾ ਲਿਆਉਂਦੀ ਆ, ਮੇਰੇ ਨਾਲ ਚੱਲ, ਖੜੀ ਉੱਪਾ ਚੱਪਲਾਂ।
ਨਹੀਂ, ਇੱਥੇ ਨੀ ਜਾਂਦੇ ਆਪਾਂ, ਮੰਡੀ ਚੱਲਾਂਗੇ ਸਵੇਰੇ, ਇਹ ਤਾਂ ਅੱਜ ਬਾਹਲੀ ਚੁੱਕ ਕੇ ਪਈ ਜਾਂਦੇ ਆ।
ਭੈਣੇ ਸਵੇਰੇ ਚੱਲਾਂਗੇ ਕੁੜੇ, ਮੇਰੀ ਤਾਂ ਕੰਮ 'ਚ ਭੂਤ ਨਹੀਂ ਭੁੱਲੀ ਪਈ, ਮੈਂ ਕੱਲੀ ਕੀ ਕੀ ਕਰਾਂ।
ਆ ਸਾਰਾ ਗੁੱਟ ਵੀ ਝਟਕਿਆ ਗਿਆ ਨਾਲ ਇੱਥੋਂ ਤਾਈਂ।
ਚੱਲ ਭੈਣੇ। ਹਾਂ ਨਹੀਂ ਉਹ ਤਾਂ ਦੇਖ ਠੀਕ ਹੈ, ਦੁਖਦਾ ਇੱਥੋਂ
ਆ ਲਿਆ ਸੁੱਜ, ਆ ਸੁੱਜ ਗਿਆ। ਹਾਂ, ਹਾਏ ਹਾਏ, ਇਹਦੀ ਜਾਨ ਨਿਕਲਦੀ ਆ।
ਨਾ ਬਾਂਹ ਵੀ ਦੁਖਦੀ ਇੱਥੋਂ।
ਹਾਏ, ਇਹ ਤਾਂ ਬਾਹਲੀ ਦੁਖਦੀ ਆ।
ਬੜਾ ਕੰਮ ਹੋਇਆ ਭੈਣੇ, ਵਾਧਾ ਵਧਿਆ। ਹੁਣ ਲੈ ਬਾਈ ਵੀ ਖੇਤ ਨੂੰ ਵਗ ਗਿਆ, ਫਿਰ ਤੂੰ ਜੇ ਤੇਰੇ ਦੁਖਦਾ ਸੀ ਤੇ ਤੂੰ ਬਾਈ ਨੂੰ ਮਾਨਸਾ ਵਗ ਜਾਂਦੀ।
ਕਿੱਥੋਂ ਵਗ ਜਾਂਦੀ, ਮੈਂ ਕਿਹਾ ਖੇਤ ਦਾ ਕੰਮ ਕਰ ਲੈਂਦੇ, ਉਹ ਤਾਂ ਮੈਨੂੰ ਕਹਿੰਦਾ ਸੀ ਤੈਨੂੰ ਚੱਕਰਾਂ ਦੀ ਦਵਾਈ ਦਵਾ, ਟੈਸਟ ਕਰਾ ਲਿਆ।
ਤੇ ਫਿਰ ਭੈਣੇ ਜਦੋਂ ਬਾਈ ਨੇ ਤੈਨੂੰ ਪੁੱਛਿਆ ਸੀ, ਤੇਰਾ ਹੱਕ ਬਣਦਾ ਸੀ ਜਾਣ ਦਾ, ਉਹ ਤਾਂ ਤੇਰੀ ਗੱਲ।
ਉਦੋਂ ਨੀ ਮੈਨੂੰ ਪਤਾ ਲੱਗਿਆ ਬਾਂਹ ਜੀ ਦਾ, ਹੁਣ ਬਾਹਲੀ ਦੁਖਣ ਲੱਗ ਗਈ ਮਗਰੋਂ। ਉਦੋਂ ਤਾਂ ਹੋਰ ਉਦੋਂ ਤਾਂ ਘੱਟ ਸੀ।
ਅੱਛਾ, ਪਈ ਪਈ ਦੀ ਦੁਖਣ ਲੱਗ ਗਈ।
ਆ ਹੁਣ ਤੇ ਨਾ ਗੁੱਟ ਤੇ ਇੱਥੋਂ ਆ ਮੋਢੇ ਕੋਲੋਂ ਤੇ ਇੱਥੋਂ ਹੱਥ ਨੀ ਲੱਗਦਾ, ਤਿੰਨੇ ਜੋੜ ਤਾਂ ਹੀ ਚੁੱਕ ਕੇ ਪਈ ਜਾਂਦੇ।
ਦੇਖ ਭੈਣੇ, ਮੇਰੇ ਕੋਲ ਤਾਂ ਹੋਰ ਕੋਈ ਹੱਲ ਨਹੀਂ, ਮੇਰੇ ਨਾਲ ਤਾਂ ਜੇ ਤਾਂ ਡਾਕਟਰ ਦੇ ਜਾਣਾ, ਮੈਂ ਤੇਰੇ ਸੇਕੇ ਲਵਾ ਲਿਆਉਣੀ ਆ ਹੈ।
ਹੈਂ।
ਤੇ ਜੇ ਤੂੰ ਕਹੇ ਫਿਰ ਮੈਂ ਚਾਚੀ ਨੂੰ ਪੁੱਛਿਆ ਨਹੀਂ ਤੇ ਚਾਚੀ ਨਾਲ ਮਾਨਸਾ ਵਗ ਜਾ, ਪੈਸੇ ਤਾਂ ਮੈਂ ਦੇ ਦੂੰਗੀ, ਮੇਰੇ ਕੋਲ ਹੈਗੇ ਨਾ।
ਉਹ ਤਾਂ ਕਿੱਥੇ ਸੇਕੇ ਰਹਿੰਦੇ।
ਤੂੰ ਤੇ ਚਾਚੀ ਦਵਾਈ ਲਿਆਓ।
ਨਾ ਅੱਜ ਨਹੀਂ ਜਾਂਦੀ ਕਿਤੇ, ਅੱਜ ਤਾਂ ਮੇਰਾ ਜੀ ਨਹੀਂ ਕਰਦਾ ਕਿਤੇ ਜਾਣ ਨੂੰ, ਅੱਜ ਤਾਂ ਮੈਨੂੰ ਪੈ ਜਾਣ ਦੋ ਬਸ।
ਚੰਗਾ ਪੈ ਜਾ ਭੈਣੇ, ਪੈ ਜਾ, ਕੋਈ ਨੀ ਕਰ ਲਾ ਆਰਾਮ। ਕੋਈ ਲਿਆ ਕੇ ਦੇਵਾਂ ਕੰਬਲ ਕੁੰਬਲ ਲਿਆ ਕੇ ਦੇਵਾਂ, ਲੈ ਕੇ ਪੈ ਜਾ ਉੱਤੇ।
ਹਾਂ ਭੈਣੇ, ਲਿਆ ਦੇ ਮੋਟਾ ਜਿਹਾ ਕੰਬਲ, ਠੰਡ ਤਾਂ ਲੱਗੀ ਜਾਂਦੀ ਇੱਥੇ, ਫਿਰ ਅੱਜ ਆਏ ਆ ਸਿਰ ਕੰਡ ਮਜਾ।
ਚੱਲ ਪੈ ਜਾ ਭੈਣੇ, ਕੋਈ ਨੀ ਕੰਬਲ ਲਿਆ ਦਾਨੀ ਤੈਨੂੰ।
ਹਾਂ ਲਿਆ ਦੇ, ਨਹੀਂ ਤਾਂ ਤੇਰੇ ਨਾਲ ਕੰਮ ਕਰ ਨਾ ਚਾਂਦ ਤੇ ਰਹਿਣ ਦੇ, ਦੇਖ ਤੇਰੇ ਨਾਲ ਨਹੀਂ ਤਾਂ ਕੰਮ ਕਰਾਉਂਦੀ, ਅੱਗੇ ਰੋਜ਼ ਹੀ ਕਰਾਉਂਦੀ ਸੀ, ਅੱਜ ਤੈਨੂੰ ਵੀ ਕਰ ਲੈਣਾ।
ਚੰਗਾ ਚਾਹ ਚੂ ਪੀਣੀ ਹੈ? ਚਾਹ ਦੀ ਘੁੱਟ ਬਣਾ ਲੈਣੀ ਆ। ਹੋਰ ਭੈਣੇ ਅੱਗੇ ਤਾਂ ਕਰ ਦਿੰਦੀ ਸੀ ਕੱਲੀ ਜਾਣੀ, ਮੈਂ ਤਾਂ ਨਾ ਜਮਾਂ ਥੱਕ ਗਈ ਅੱਜ।
ਹੋਰ ਹੋਰ ਮੈਨੂੰ ਤਾਂ ਅੱਗੇ ਤਰਸ ਆਈ ਜਾਂਦਾ ਤੇਰੇ ਤੇ, ਮੈਂ ਕਿਹਾ ਕੱਲੀ ਮੇਰੀ ਭੈਣ ਔਖੀ ਹੋਈ ਜਾਂਦੀ।
ਚੱਲ ਪੈ ਜਾ ਭੈਣੇ, ਲਿਆ ਕੇ ਦਿੰਨੀ ਕੰਬਲ।
ਕਰ ਲੈ ਭੈਣੇ ਔਖੀ ਸੌਖੀ ਨਹੀਂ, ਮੇਰਾ ਕਿੱਥੇ ਜੀ ਕਰਦਾ ਸੀ ਤੈਨੂੰ ਕਹਿਣ ਨੂੰ। ਕਰ ਲੈ ਕੰਮ, ਕੰਮ ਤਾਂ ਕਰਨਾ ਹੀ ਪਊਗਾ। ਪਈ ਆ ਚਾਰ ਦਿਨ ਮੈਂ ਤਾਂ ਆਰਾਮ ਕਰ ਲਾਂ, ਤੂੰ ਤਾਂ ਕੰਮ ਕਰ ਲੈ। ਕੰਮ ਤਾਂ ਕਰਨਾ ਹੀ ਪਊ। ਲਿਆ ਦੇ ਮੋਟਾ ਜਿਹਾ ਕੰਬਲ ਭੈਣੇ, ਪੈ ਜਾ।
ਹੁਣ ਲੈ ਕਹਿੰਦੀ ਮੈਨੂੰ ਕੰਬਲ ਲਿਆ ਕੇ ਦੇ ਦੇ। ਇਹਦੇ ਤਾਂ ਨਵੇਂ ਡਰਾਮੇ ਸ਼ੁਰੂ ਹੋ ਗਏ ਹੁਣ। ਮੈਨੂੰ ਤਾਂ ਲੱਗਦਾ ਨਹੀਂ ਇਹਦਾ ਕੁਛ ਦੁਖਦਾ ਹੈਗਾ। ਲੈ ਪਾਲੀ, ਸੌ ਵੀ ਗਈ ਨੀ ਮਿੰਟ ਚ।
ਕੀ ਹੋ ਗਿਆ ਭੈਣੇ? ਬੋਲ ਬੋਲਦੀ ਜੀ ਆਉਂਦੀ ਸੀ, ਕੀ ਹੋ ਗਿਆ?
ਬੋਲਦੀ ਤਾਂ ਆਉਂਦੀ ਸੀ ਭੈਣੇ, ਮੈਂ ਕੰਮ ਵਾਧੂ ਪਏ ਕਰਨ ਵਾਲੇ।
ਆ ਬਾਂਹ ਨੀ ਕੰਮ ਕਰਦੀ, ਲੋਟ ਜਿਹਾ ਕਰਕੇ ਦੇ ਦੇ ਬਾਂਹ ਨੀ।
ਲੈ ਲੈ ਭੈਣੇ, ਸਮਾਰ ਕੇ ਦੇ ਦੇਣੀ ਆ, ਪੈ ਜਾ, ਸੌਂ ਜਾ ਪਿੰਦੋ, ਆਰਾਮ ਆਜੂ।
ਹਾਂ ਹੋਰ ਪੈ ਗਈ ਪੈਣੀ ਆ।
ਬਾਂਹ ਵੀ ਲੁਕੋ ਕੇ ਪੈ ਜਾ।
ਆ ਦੇ ਆ ਢਿੱਡ ਤੇ ਧਰੀ ਬੈਠੀ ਤੇ ਦੁੱਖ ਦੀ ਵਾਲੀ ਆ ਤਾਂ ਧਰੀ ਬੈਠੀ।
ਚੰਗਾ ਭੈਣੇ ਠੀਕ ਆ, ਮੈਂ ਤਾਂ ਕੰਮ ਕਰਦੀ ਆ ਭੈਣੇ, ਸਾਰੇ ਕੰਮ ਬਿਖਰੇ ਪਏ ਆ।
ਹਾਂ ਕਰ ਲੈ ਭੈਣ ਬਣ ਕੇ ਕੰਮ, ਮੈਨੂੰ ਤਰਸ ਆਈ ਜਾਂਦਾ ਤੇਰੇ ਤੇ ਬਹੁਤ ਜ਼ਿਆਦੇ। ਲੈ ਚੱਲ ਕੰਬਲ ਵੀ ਦੇ ਗਈ, ਪਾ ਲੱਗੀ ਜਾਂਦਾ ਸੀ, ਵਧੀਆ ਕਰੀ ਜਾਊ ਕੰਮ। ਜੇ ਕਿਤੇ ਬੂ ਹੁਣ ਬਾਂਹ ਦਾ ਬਹਾਨਾ ਤਾਂ ਬਣਾ ਲਿਆ, ਜੇ ਕਿਤੇ ਐਂ ਕਹਤਾ ਹੁਣ ਤੈਨੂੰ ਮਾਨਸਾ ਲੈ ਜੂਗੇ ਫੇਰ ਕੀ ਕਰੂੰ, ਮੈਂ ਤਾਂ ਕਸੂਤੀ ਫਸ ਜੂ। ਚੱਲ ਕੋਈ ਖੇਡਾਂਗੇ ਪੈਂਟ, ਹੌਲੀ ਹੌਲੀ ਕਹਿ ਦਾਂਗੇ ਵੀ ਘਟ ਗਏ ਚੌਕੇ ਜੀ, ਹੌਲੀ ਹੌਲੀ ਘਟ ਜਾਣਗੇ ਹਨਾ, ਐਂ ਕਹਿ ਦੂੰਗੀ। ਚੱਲ ਸੌਂ ਜਾ ਮਣਾ, ਮੈਨੂੰ ਝੱਟ ਅੱਖ ਲਾ ਲਾ, ਆਪੇ ਕਰੀ ਜਾਊਗੀ ਕੰਮ।
ਸਾਰੇ ਟੱਬਰ ਨੇ ਮੇਰਾ ਤਾਂ ਲਹੂ ਪੀ ਰੱਖਿਆ ਕੱਲੀ ਜਾਣੀ ਦਾ। ਉਹ ਤੂੰ ਆਰਾਮ ਨਾਲ ਅੰਦਰ ਪਿਆ ਲੇਟਿਆ ਤੇ ਪਾਲੀ ਉੱਥੇ ਪਈ ਐ। ਹੈਂ, ਕੰਮ ਕੋਈ ਕਰਨਾ ਨੀ ਕਿਉਂ?
ਉਹ ਕੀ ਕੀ ਕਰਾਂ ਮੈਂ ਮੈਂ ਥੱਕ ਕੇ ਪੈ ਗਿਆ।
ਅੱਛਾ ਤੂੰ ਥੱਕ ਕੇ ਬਹਿ ਗਿਆ, ਤੂੰ ਕੀ ਕਰਕੇ ਆਇਆ ਐਡਾ ਕੰਮ? ਕੰਮ ਤਾਂ ਸਾਰੇ ਮੈਂ ਕਰੇ, ਤੈਂ ਦੱਸ ਕੀ ਕਰੇ? ਮੱਝਾਂ ਵੀ ਮੈਂ ਸਾਹਮਣੇ, ਘਰ ਦੇ ਰੋਟੀ ਟੁੱਕ ਵੀ ਸਾਨੂੰ ਬਣਾ ਕੇ ਦਿੱਤਾ ਆ, ਖਾ ਕੇ ਚਾਰ ਰੋਟੀਆਂ ਆਰਾਮ ਨਾਲ ਸੌਂ ਗਿਆ।
ਨਾ ਜਿਹੜੇ ਖੇਤ ਦੇ ਕੰਮ ਕਰਦੇ ਆ ਉਹ ਕੌਣ ਕਰਦਾ?
ਤੇ ਫਿਰ ਖੇਤ ਦੇ ਕੰਮ ਕਰਨੀ ਹੈ ਮੈਂ, ਘਰ ਦੇ ਨਹੀਂ ਕਰੀ ਜਾਂਦੀ। ਕੋਈ ਮਾੜਾ ਮੋਟਾ ਮੇਰੇ ਨਾਲ ਕਰਵਾ ਦੇ, ਮੈਂ ਕੱਲੀ ਜਾਣੀ ਕੀ ਕੀ ਕਰਾਂ?
ਉਹ ਜੱਗਾ ਤਾਂ ਹੁਣ ਦੇਖ ਲੈ ਵਿਚਾਰਾ ਕਹਿੰਦਾ ਮੈਨੂੰ ਕਿਹਾ ਸੀਗਾ ਵੀ ਤੂੰ ਦਵਾਈ ਦਵਾ ਲਿਆਉਂਦਾ ਪਾਲੀ ਨੂੰ।
ਹੂੰ ਪਤਾ ਹੀ ਆ, ਉਹ ਤਾਂ ਮੈਨੂੰ ਪਾਲੀ ਆਪ ਹੀ ਕਹਿੰਦੀ ਸੀ, ਤੇ ਉਹ ਤਾਂ ਮੈਨੂੰ ਕਹਿੰਦਾ ਸੀ ਦਵਾਈ ਦਵਾ ਲਿਆ। ਮੈਂ ਕਿ ਮੈਂ ਹੀ ਕਹਤਾ ਵੀ ਮੈਂ ਤਾਂ ਠੀਕ ਆ ਚੱਕਰਾਂ ਤੋਂ। ਚੱਕਰ ਤਾਂ ਹੁਣ ਠੀਕ ਹੈ, ਹੁਣ ਕਹਿੰਦੀ ਮੇਰਾ ਮੋਢਾ ਦੁਖਦਾ ਹੈ।
ਨਾ ਬਾਈ ਉਹਨੂੰ ਲੈ ਕੇ ਗਿਆ ਨਹੀਂ?
ਨਾ ਬਾਈ ਜੇ ਲੈ ਕੇ ਜਾਂਦਾ ਤੈਨੂੰ ਪਤਾ ਨਾ ਹੁੰਦਾ, ਤੂੰ ਸੁੱਤਾ ਹੀ ਪਿਆ, ਤੈਨੂੰ ਪਤਾ ਹੀ ਨਹੀਂ।
ਉਹ ਮੈਂ ਤਾਂ ਉਹਨੂੰ ਕਹਿੰਦਾ ਹੁਣ ਮੈਨੂੰ ਕੀ ਪਤਾ ਵੀ ਲੈ ਕੇ ਗਿਆ ਕਿ ਨਾ ਗਿਆ।
ਉਹ ਤਾਂ ਖੇਤ ਨੂੰ ਵਗ ਗਿਆ, ਕਹਿੰਦੀ ਖੇਤ ਭੇਜਤਾ ਮੈਂ ਕਿ ਜਾ ਖੇਤ ਵਗ ਜਾ। ਨਾ ਤੈਨੂੰ ਦੱਸ ਕੇ ਗਿਆ ਬਾਈ ਨਿਕਲ ਗਿਆ ਨਾ।
ਉਹ ਮੈਂ ਉਹਨੂੰ ਕਿਹਾ ਸੀ ਮੈਂ ਮੋਟਰ ਆਪੇ ਬੰਦ ਕਰਾਂਗਾ, ਤੂੰ ਖੇਤ ਉਹਨੂੰ ਕੀ ਲੋੜ ਸੀ ਜਾਣ ਦੀ?
ਫਿਰ ਮੈਨੂੰ ਕੀ ਪਤਾ, ਪਾਲੀ ਨੇ ਭੇਜਿਆ, ਉਹੀ ਕਹਿੰਦੀ ਹੈ ਕਿ ਮੈਂ ਕਹਤਾ ਜੱਗੇ ਨੂੰ ਤੂੰ ਖੇਤ ਜਾ, ਕਿ ਮੈਂ ਆਪ ਠੀਕ ਆ, ਮੈਂ ਤਾਂ ਹੁਣ ਫਰਕ ਆ ਮੈਨੂੰ। ਤੇ ਹੁਣ ਇਹ ਮੋਢਾ ਫੜ ਕੇ ਬਹਿ ਗਈ, ਹੁਣ ਕਹਿੰਦੀ ਮੇਰੇ ਤਾਂ ਮੋਢੇ 'ਚ ਚੀਸਾਂ ਪੈਂਦੀਆਂ।
ਨਾ ਕੋਈ ਚੱਕਰ ਆਉਣੇ ਤਾਂ ਮੈਨੂੰ ਠੀਕ ਹੈ, ਇਹ ਕਿ ਹੁਣ ਮੈਨੂੰ ਮੋਢਾ ਦੁਖਦਾ ਹੈ।
ਹਾਂ ਹਾਂ
ਉਹ ਕਮਾਲ ਦੀ ਗੱਲ ਹੈ, ਕਦੇ ਨਾ ਕਿਸ ਕੁਛ ਦੁਖਦਾ, ਕਦੇ ਕੁਛ ਦੁਖਦਾ, ਮੈਂ ਉਹਦੀ ਗੱਲ ਦੀ ਸਮਝ ਨਹੀਂ ਆਉਂਦੀ।
ਕਮਾਲ ਦੀ, ਮੈਂ ਤਾਂ ਆਪ ਕਮਾਲ ਮੰਨਦੀ ਆ। ਮੈਨੂੰ ਤਾਂ ਐਂ ਲੱਗਦਾ ਢੰਗ ਕਰਦੀ ਆ ਉਹ।
ਉਹ ਨਹੀਂ ਨਹੀਂ, ਇਹ ਵੀ ਗੱਲ ਤੇਰੀ ਚੰਗੀ ਗੱਲ ਨਹੀਂ, ਢੰਗ ਕਹਿਣਾ।
ਹੂੰ ਹੂੰ ਤੇ ਹੋਰ ਹਾਂ
ਜਦੋਂ ਮੈਂ ਕਿਸੇ ਦੁਖਦਾ ਹੁੰਦਾ ਨਾ, ਜਾ ਕੇ ਉਹਨੂੰ ਪੁੱਛੇ ਫੇਰ ਪਤਾ ਲੱਗਦਾ। ਉਹ ਜੇ ਕੱਲ ਨੂੰ ਤੇਰਾ ਕੁਛ ਦੁਖਣ ਲੱਗ ਗਿਆ, ਤੈਨੂੰ ਉਹ ਢੰਗ ਕਹਿਣ ਲੱਗੀ ਫੇਰ, ਹੁਣ ਤਾਂ ਤੂੰ ਤਾਂ ਕਹੀ ਜਾਨੀ ਐ।
ਨਾ ਤੈਨੂੰ ਬੜਾ ਉਹ ਤਾਂ ਕਲੀਪ ਆਉਂਦੀ ਆ, ਉਹਨੂੰ ਢੰਗ ਕਹੇ ਤਾਂ ਫਿਰ ਢੰਗ ਹੀ ਹੁੰਦੇ ਆ। ਮਿੰਟ 'ਚ ਤਾਂ ਉਹਨੂੰ ਚੱਕਰ ਆਉਂਦੇ ਸੀ, ਬਿੰਦਾ ਚ ਇੱਕ ਗੋਲੀ ਨਿੱਕੀ ਜਿਹੀ ਗੋਲੀ ਲਿਆ ਕੇ ਦਿੱਤੀ ਡਾਕਟਰ ਨੂੰ, ਮਿੰਟ 'ਚ ਕਹਿੰਦੀ ਮੈਨੂੰ ਤਾਂ ਚੱਕਰ ਤਾਂ ਸੈੱਟ ਹੋ ਗਏ, ਹੁਣ ਮੈਂ ਠੀਕ ਆ, ਹੁਣ ਮੇਰਾ ਮੋਢਾ ਦੁਖਦਾ।
ਉਹ ਤੂੰ ਤਾਂ ਕਮਲੀਆਂ ਗੱਲਾਂ ਕਰਦੀ ਐ। ਉਹ ਅੱਜ ਕੱਲ੍ਹ ਦੀਆਂ ਤਾਂ ਬਿਮਾਰੀਆਂ ਇੰਨੀਆਂ ਹੁੰਦੀਆਂ ਨੇ, ਮਿੰਟ 'ਚ ਕੁਛ ਦੁਖਦਾ, ਮਿੰਟ 'ਚ ਕੁਛ ਦੁਖਦਾ। ਮੈਂ ਤੈਨੂੰ ਗੱਲ ਦੱਸਾਂ, ਉਹਨੂੰ ਕਹਦੇ ਚੰਗੀ ਕੋਈ ਦਵਾਈ ਲੈ ਲੂ, ਉਹਨੇ ਮਾਨਸਾ ਜਾਣਾ ਸੀਗਾ ਪਹਿਲੀ ਗੱਲ ਤਾਂ, ਕਿਉਂ ਉਹ ਰੁਕੀ?
ਹੂੰ ਫਿਰ ਗਈ ਨਹੀਂ ਜਦੋਂ ਮੈਂ ਕੀ ਕਰਾਂ ਹੁਣ? ਮੈਂ ਤਾਂ ਨਹੀਂ ਭੇਜਣੀ ਸੀ, ਬਾਈ ਨੇ ਲੈ ਕੇ ਜਾਣੀ ਸੀ।
ਤੇ ਹੁਣ ਤੇ ਹੁਣ
ਮੈਂ ਤਾਂ ਹੁਣ ਆਖਿਆ ਸੀ, ਮੈਂ ਚੱਲ ਮੇਰੇ ਨਾਲ ਪਿੰਡ ਵਾਲੇ ਡਾਕਟਰ ਕੋਲੇ ਵਗ ਜਾ ਜਿਹੜਾ ਸੇਕੇ ਲਾਉਂਦਾ, ਮੈਂ ਉਹਦੇ ਕੋਲੇ ਵਗ ਚੱਲਦਾ, ਤੇਰੇ ਸੇਕੇ ਲਵਾ ਲਾਉਣੀ ਬਾਂਹ ਤੇ। ਕਹਿੰਦੀ ਨਾ ਨਾ ਆਪੀ ਸੈੱਟ ਹੋ ਜੂਗੀ ਮੇਰੀ ਤਾਂ ਬਾਂਹ, ਕਹਿੰਦੀ ਮੈਂ ਨਹੀਂ ਜਾਂਦੀ ਉਹਦੇ।
ਉਹ ਇਹੋ ਜਿਹਾ ਬਾਈ ਹੈਗਾ, ਉਹ ਤਾਂ ਲਾਲਚੀ ਹੈ, ਉਹਨੂੰ ਤਾਂ ਐਂ ਲੱਗਦਾ ਦੋ ਰੁਪਈਏ ਨਾ ਕਿਤੇ ਲੱਗ ਜਾਣ।
ਹਾਂ
ਉਹਨਾਂ ਨੇ ਮੈਂ ਸਮਝਾ ਕੇ ਭੇਜਿਆ ਸੀ ਸਾਰੀ ਗੱਲਬਾਤ, ਮਹਾ ਆੜਤੀ ਉਦੋਂ ਚਾਰ ਰੁਪਈਏ ਫੜ ਲਈ, ਤੂੰ ਸਾਰੇ ਟੈਸਟ ਕਰਾ ਕੇ ਲਈ ਇਹਦੇ।
ਹੂੰ ਹੂੰ
ਲੈ ਖੇਤ ਨੂੰ ਤੁਰ ਗਿਆ ਉਹ, ਖੇਤ ਮੈਂ ਮੋਟਰ ਬੰਦ ਕਰਿਆ ਹੁੰਦਾ, ਕੀ ਗੱਲ ਸੀ?
ਫਿਰ ਐਂ ਕਰ ਜਾ, ਤੂੰ ਵਗ ਜਾ ਮੋਟਰ ਕੋਲੇ, ਤੂੰ ਮੋਟਰ ਕੋਲੇ ਵਗ ਜਾ, ਬਾਈ ਘਰੇ ਆ ਜਾਊਗਾ, ਬਾਈ ਉਹਨੂੰ ਦਿਖਾਇਆ ਆਊਗਾ ਜਾ ਕੇ, ਜੇ ਉਹਦੀ ਬਾਂਹ ਦੁਖਦੀ ਹੋਈ ਪਤਾ ਤਾਂ ਲੱਗ ਜੂ।
ਉਹ ਲੈ ਜਦੋਂ ਤੂੰ ਹੁਣ ਆਪ ਹੀ ਤਾਂ ਕਹੀ ਜਾਂਦੀ ਮੈਂ ਜਾਂਦੀ ਨਹੀਂ।
ਉਹ ਕਹਿੰਦੀ ਮਾਨਸਾ ਤੇ ਜਾਊਂਗੀ, ਇੱਥੋਂ ਨੀ ਦਵਾਈ ਲੈਣੀ ਪਿੰਡ ਵਾਲੇ ਤੋਂ।
ਉਹ ਮਾਨਸਾ ਬਾਰੇ ਕਿਹਾ ਸੀ, ਹੋਰ ਕਾਹਦੇ ਬਾਰੇ ਕਿਹਾ ਸੀ?
ਅੜੇ ਤੂੰ ਤਾਂ ਮੈਨੂੰ ਅੜਜਾ ਰਿਹਾ ਨਾ, ਤੂੰ ਤਾਂ ਮੈਨੂੰ ਕਮਲੀ ਕਰ ਦੇਣਾ, ਮੈਨੂੰ ਐ ਨਾਲ ਲੱਗਦਾ ਵੀ ਕਮਲੇ ਟੱਬਰ 'ਚ ਮੈਂ ਕਮਲੀ ਹੋਊਂਗੀ, ਤੂੰ ਤਾਂ ਸਾਰੇ ਕਮਲੇ ਹੋ।
ਨਾ ਹੁਣ ਮੈਂ ਖੇਤ ਵਗ ਜਾ ਫਿਰ,
ਹਾਂ ਵਗ ਜਾ ਖੇਤ, ਹੋਰ ਕੀ।
ਤੇ ਜੱਗੇ ਨੂੰ ਭੇਜਾਂ ਉੱਥੇ ਜਾ ਕੇ।
ਜੱਗੇ ਨੂੰ ਭੇਜ ਦੇ, ਜੱਗੇ ਨੂੰ ਇਹ ਕਹਦੇ ਪਾਲੀ ਨੂੰ ਜਾਂ ਮਾਨਸਾ ਲੈ ਕੇ ਜਾ।
ਉਹ ਕਦੇ ਮਰ ਚੜੀਏ ਕਦੇ ਜਿਉਂ ਚੜੀਏ, ਸੋਡਾ ਨਹੀਂ ਪਤਾ ਲੱਗਦਾ। ਪਹਿਲਾਂ ਕਦੇ ਜਵਾਬ ਦੇ ਤਾਂ ਜਾਂਦੀ ਨਹੀਂ, ਹੁਣ ਉਹਨੇ ਮਾਨਸਾ ਜਾਣਾ ਹੈਗਾ, ਹੁਣ ਉਹਦੇ ਮਾਨਸਾ ਜ਼ਿਆਦਾ ਆ ਗਈ।
ਹੂੰ ਹਾਏ ਬੂ ਮੇਰੇ ਤਾਂ ਢਿੱਡ ਦੁਖਣ ਲੱਗ ਗਿਆ ਬੈਠੀ ਬੈਠੀ ਦਾ, ਹਾਏ ਮੇਰੇ ਤਾਂ ਢਿੱਡ 'ਚ ਚੀਸਾਂ ਪੈਣ ਲੱਗ ਗਿਆ, ਹਾਏ ਪਤਾ ਨੀ ਕੀ ਹੋ ਗਿਆ, ਓਏ ਪਤਾ ਨੀ ਮੇਰੇ ਤਾਂ ਉਹ ਦਰਦ ਹੋਣ ਲੱਗ ਗਿਆ ਬਾਹਲਾ।
ਤੇਰਾ ਢਿੱਡ ਦੁਖਣ ਲੱਗ ਗਿਆ? ਉਹ ਤੈਨੂੰ ਕੀ ਹੋ ਗਿਆ? ਉਹ ਭੈਣ ਦਾ ਬੜਾ ਆਪਣੇ ਦਾ ਗਰੇ ਹੀ ਹੋਇਆ ਕੋਈ।
ਏ ਮੇਰੇ ਤਾਂ ਢਿੱਡ 'ਚ ਬਾਹਲਾ ਦਰਦ ਹੋਈ ਜਾਂਦਾ। ਐ ਕਰ ਭੱਜ ਕੇ,
ਲੈ ਉਧਰ ਉਹ ਬਿਮਾਰ ਪਈ ਤੇ ਤੂੰ ਬਿਮਾਰ ਹੋ ਗਈ।
ਐ ਕਰ ਪਾਣੀ ਦਾ ਗਲਾਸ ਲੈ ਕੇ ਦੇ ਮੈਨੂੰ ਉੱਡ ਕੇ।
ਉਹ ਪਾਣੀ ਦਾ ਗਲਾਸ ਤਾਂ ਲਿਆ ਦਿੰਨਾ, ਉਹ ਦਵਾਈ ਤੈਨੂੰ ਵੀ ਨਾਲ ਹੀ ਦਵਾ ਲਿਆਉਂਗਾ ਡਾਕਟਰ ਦੇ, ਜੱਗੇ ਨੂੰ ਕਹਿ ਦੂੰਗਾ, ਮੈਂ ਜੱਗੇ ਨੂੰ ਭੇਜੂੰਗਾ, ਉਹਦੇ ਨਾਲ ਹੀ ਵਗ ਜੀ ਤੂੰ ਵੀ ਹੁਣ।
ਹਾਂ ਉਹ ਪਾਲੀ ਲੈ ਆਵੇ ਦਵਾਈ, ਮੇਰੇ ਤਾਂ ਮਾੜਾ ਜਿਹਾ ਦਰਦ ਜਿਹਾ ਉੱਠ, ਮੈਨੂੰ ਪਾਣੀ ਦੀ ਘੁੱਟ ਲਿਆ ਦੇ ਨੇ, ਗੋਲੀ ਦੇ ਦੇ। ਤੇ ਐ ਕਰੋ ਮਾੜਾ ਮੋਟਾ ਮੱਝਾਂ ਮੁੱਝਾਂ ਦਾ ਦੇਖ ਲਿਓ ਇੱਧਰ, ਇੱਕ ਜਾਣਾ ਵਗ ਜਾਓ ਖੇਤ।
ਲੈ ਹੋਰ ਹੀ ਨਵਾਂ ਪੰਗਾ। ਉਹ ਕੋਈ ਨਹੀਂ, ਤੈਨੂੰ ਆਵੇ ਸੀ ਦੇ ਸਾਡੇ ਕੰਮਾਂ ਦਾ ਹੋ ਗਿਆ, ਕੋਈ ਨਹੀਂ ਤੂੰ ਦਵਾਈ ਬੂਟੀ ਲੈ।
ਚੰਗਾ ਗੋਲੀ ਲਿਆ ਦੇ ਨੇ ਮੈਨੂੰ ਦਰਦ ਵਾਲੀ। ਵਗ ਲਿਆ ਪਾਣੀ। ਜਿਵੇਂ ਉਹ ਢੰਗ ਕਰਦੀ ਐ, ਮੈਂ ਕਿਉਂ ਕੰਮ ਕਰਦੀ ਤੇਰੀ, ਫਿਰ ਮੈਂ ਪਾਗਲ ਆ। ਮੈਂ ਤਾਂ ਤੜਕੇ ਦੀ ਮਰਨ ਵਾਲੀ ਹੋਈ ਪਈ ਆਂ, ਮੇਰੀ ਤਾਂ ਢੂਹੀ ਚੋਂ ਗੱਲ ਦਰਦ ਹੋਈ ਜਾਂਦਾ, ਚੀਸਾਂ ਨਿਕਲੀ ਜਾਂਦੀਆਂ ਢੂਹੀ ਚੋਂ। ਮੈਂ ਕਿਉਂ ਕੰਮ ਕਰਾਂ ਕੱਲੀ? ਜਿਵੇਂ ਉਹ ਪਈ ਉਵੇਂ ਮੈਂ ਪਈ ਨਹੀਂ, ਆਪੇ ਕਰਨਗੇ ਦੋਨੇ ਭਰਾ ਕੰਮ, ਆਪਾਂ ਨੇ ਕੀ ਲੈਣਾ। ਉਹ ਛੇਤੀ ਗੋਲੀ ਲਿਆ ਦੇ, ਛੇਤੀ ਆਇਆ ਪਾਣੀ ਲੈ ਕੇ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੂਵਿਕਾ ਸ਼ਰਮਾ, ਅਨਾਇਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਵਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ engineer works Kotkapura, Krishan Lal driver Delwan Rajasthan, Balwinder Singh Chana, Veerpal Kaur Chana Ramgarhia Ratia Haryana, Ayesha Bhullar, Amaisha Bhullar, Jugraj Bhullar, doctor Ranjit Singh Khangura Latala Ludhiana Calgary Canada, Gurvinder Singh Kular ਪਿੰਡ ਮਿੱਡੂ ਖੇੜਾ ਸ਼੍ਰੀ ਮੁਕਤਸਰ ਸਾਹਿਬ ਜੀ, ਬੌਬੀ ਰਾਜਾ Hong Kong, Taranveer Singh Moga, happy Joshi, Paramjit Kaur Moga, Ravinder Kaur Gharsana Mandi, Baljinder Singh, Amar Singh Patiala, Gurdeep Kaur Dhaliwal, happy Joshi, Renu Arora Delhi, Sukhjeet Kaur, Harnoor and Gurnoor Kaur Sivian Edmonton Canada, Paramjit Kaur Jagga Punian, Nachhattar Pasauria Pasaurwala, Kamaldeep Bathinda, Narsi Ram Bathinda, Jasjeet Sharma, Rupinder Buttar, Charanjit Kaur, Jasvir Singh, Sukhwinder Kaur Hoshiarpur, Jaswinder Kaur, Gurdeep Singh ਦਿਓ ਨਾਮਸੋ ਦੀਪਾ, ਦਰਸ਼ਨ ਸਿੰਘ ਨਵੀਂ ਮੰਡੀ ਘੜਸਾਣਾ, ਕੁਲਵਿੰਦਰ ਕੌਰ ਨਾਗਰਾ, ਦਰੋਗਾ ਸਿੰਘ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।